ਪਿਆਰੇ ਦਰਸ਼ਕੋ, Nawan Punjab ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜ ਸਿੰਘ ਸਾਹਿਬਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜੇ ਬੀਤੇ ਦੇ ਵਿੱਚ ਜੋ ਗਲਤੀਆਂ ਹੋਈਆਂ ਉਹਨਾਂ ਲਈ tankhaiya ਕਰਾਰ ਦੇ ਦਿੱਤਾ। ਕੀ ਉਹਨਾਂ ਨੂੰ tankhaiya ਕਰਾਰ ਦੇਣ ਨਾਲ ਜਿਹੜੀ ਅਕਾਲੀ ਦਲ ਦੇ ਵਿੱਚ ਟੁੱਟ ਭੱਜ ਹੋ ਰਹੀ ਆ, ਅਕਾਲੀ ਦਲ ਤੋਂ ਲੋਕ ਬਾਹਰ ਨੂੰ ਜਾ ਰਹੇ ਹੈ, ਉਹਦੇ ਨਾਲ ਰੋਕਣ 'ਚ ਮਦਦ ਮਿਲੇਗੀ? ਇਸ ਜਿਹੜਾ ਫੈਸਲਾ, ਇਹਦਾ ਕੀ ਸਿਗਨੀਫੀਕੈਂਸ ਹੈ, ਕੀ ਅਹਿਮੀਅਤ ਹੈ? ਕੀ ਇਹਦੇ ਨਾਲ ਅਕਾਲੀ ਦਲਾਂ ਦੇ ਵਿੱਚ ਏਕਤਾ ਹੋਣ ਦਾ ਕੋਈ ਅਸਾਰ ਹੈਗਾ, ਜਾਂ ਇਹ ਰੀਅਲ ਟਰਮ ਦੇ ਵਿੱਚ ਸੁਖਬੀਰ ਬਾਦਲ ਨੂੰ ਸਜ਼ਾ ਹੈ, ਜਾਂ ਇਹ ਸੇਵਾ ਦੇ ਕਨਸੈਪਟ ਨੂੰ ਹੀ ਬਦਲਣ ਦਾ ਮਾਮਲਾ ਹੈਗਾ? ਡਾਕਟਰ ਸਾਹਿਬ, ਤੁਸੀਂ ਇਸ ਸਾਰੇ ਮਾਮਲੇ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ?
ਹੁਣ ਸਰ, ਪਹਿਲੀ ਗੱਲ ਤਾਂ ਇਹ ਹੈ ਵੀ ਇੱਕ ਵਿਅਕਤੀ ਦੇ ਉੱਤੇ ਸਾਰਾ ਕੇਂਦਰਿਤ ਕਰਿਆ ਗਿਆ। ਕੀ ਅਕਾਲੀ ਦਲ 'ਚ ਜੋ ਕੁਝ ਹੋਇਆ ਹੈ, ਜਿੰਨਾ ਵੀ ਚਾਹੇ ਬੇਅਦਬੀਆਂ ਦਾ ਮਾਮਲਾ ਹੈ, ਚਾਹੇ ਉੱਥੇ ਗੋਲੀ ਚੱਲਣ ਦਾ ਮਾਮਲਾ, ਕੀ ਉਹ ਇਕੱਲਾ ਸੁਖਬੀਰ ਬਾਦਲ ਜ਼ਿੰਮੇਵਾਰ ਹੈ? ਦੂਜੀ ਗੱਲ, ਜੇ ਸੁਖਬੀਰ ਬਾਦਲ ਜ਼ਿੰਮੇਵਾਰ ਹੈ ਤੇ ਨਾਲ ਦਿਆਂ ਨੇ ਉਦੋਂ ਜਿਹੜੇ ਇਹਦੇ ਨਾਲ ਕੈਬਨਿਟ ਦੇ ਵਿੱਚ ਸੀਗੇ, ਉਹਨਾਂ ਨੇ ਵਿਰੋਧ ਕਿਉਂ ਨਹੀਂ ਕਰਿਆ?
ਹਾਂਜੀ,
ਉਹਨਾਂ ਨੇ ਇਸ ਦੇ ਉੱਤੇ ਵੱਖਰੇ ਕਿਉਂ ਨਹੀਂ ਹੋਏ? ਉਹਨਾਂ ਨੇ ਉਦੋਂ ਰੌਲਾ ਕਿਉਂ ਨਹੀਂ ਪਾਇਆ? ਕੋਈ ਤਾਂ ਕਾਰਨ ਹੋਏਗਾ। ਇਹਦਾ ਮਤਲਬ ਦੋਸ਼ੀ ਤਾਂ ਉਹ ਵੀ ਨੇ। ਸੁਖਬੀਰ ਬਾਦਲ ਵੱਡਾ ਦੋਸ਼ੀ ਹੋ ਸਕਦਾ ਹੈ, ਉਹ ਵੀ ਦੋਸ਼ੀ ਬਣਨਗੇ। ਸੋ ਜੇ ਤੁਸੀਂ ਹਾਂਜੀ ਬੋਲੋ।
ਉਹ ਉਹਦੇ 'ਚ ਉਹਦੇ 'ਚ ਡਾਕਟਰ ਸਾਹਿਬ ਮੈਂ ਇਹ ਕਹਿਣਾ ਚਾਹੁੰਦਾ, ਅਕਾਲ ਤਖਤ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸਿੱਖ ਕੈਬਨਿਟ ਮੰਤਰੀ ਸੀਗੇ ਬਾਦਲ ਵਜ਼ਾਰਤ ਦੇ ਵਿੱਚ, ਉਹ ਵੀ ਪੰਦਰਾਂ ਦਿਨਾਂ ਦੇ ਵਿੱਚ ਬੀਤੇ 'ਚ ਜੋ ਗਲਤੀਆਂ ਹੋਈਆਂ, ਜੋ ਕੁਤਾਹੀਆਂ ਹੋਈਆਂ, ਉਹਨਾਂ ਲਈ ਆਪਣਾ ਸਪਸ਼ਟੀਕਰਨ ਦੇਣ ਪੰਦਰਾਂ ਦਿਨਾਂ ਦੇ ਅੰਦਰ ਅੰਦਰ।
ਹਾਂ, ਮੈਂ ਸਮਝ ਗਿਆ ਉਸ ਗੱਲ ਨੂੰ ਵੀ ਉਹ ਸਪਸ਼ਟੀਕਰਨ ਦੇਣ। ਉਹ ਆਪ ਜਿਹੜਾ ਸੀ ਉਹਨਾਂ ਦੇ ਪ੍ਰਤੀ ਕਿਸੇ ਨੇ ਤਾਂ ਨਹੀਂ ਕਿਹਾ, ਤਾਂ ਅਕਾਲ ਤਖਤ ਨੇ ਹੁਣ ਜਦ ਸੁਖਬੀਰ ਬਾਦਲ ਨੂੰ ਸਜ਼ਾ ਦੇਣੀ ਹੈ ਉਦੋਂ ਇਹ ਕਿਹਾ। ਉਦੋਂ ਪਹਿਲਾਂ ਇਹ ਪੰਜ ਸਿੰਘ ਸਾਹਿਬਾਨ ਕਦੇ ਤਾਂ ਜਦ ਸੁਖਬੀਰ ਬਾਦਲ ਵਿਰੁੱਧ ਆ ਰਿਹਾ ਸੀ ਜਾਂ ਹੋਰ ਸੀ, ਉਦੋਂ ਜਿਹੜੇ ਬੰਦੇ ਮਿਲਣ ਗਏ ਸੀ ਉਹਨਾਂ ਨੂੰ ਉਦੋਂ ਕਿਹਾ, ਮਿਲ ਕੇ ਜਥੇਦਾਰ ਸਾਹਿਬ ਨੂੰ ਇੱਕ ਮੈਮੋਰੰਡਮ ਦੇ ਕੇ ਆਏ। ਜਥੇਦਾਰ ਸਾਹਿਬ ਨੇ ਉਸ ਮੈਮੋਰੰਡਮ ਦੇ ਉੱਤੇ ਜੋ ਵੀ ਪ੍ਰਤੀਕਿਰਿਆ ਕਰੀ ਹੋਵੇ ਉਹ ਜਨਤਕ ਕਰੀ ਜਾਂ ਸਿੱਖ ਸਮਾਜ ਨੂੰ ਦੱਸੀ ਜਾਂ ਸ਼੍ਰੋਮਣੀ ਕਮੇਟੀ ਨੂੰ ਭੇਜੀ ਵੀ ਅਸੀਂ ਆਹ ਸਾਨੂੰ ਸਮਝਿਆ ਜਿਹੜਾ ਕੁਛ ਉਹ ਦੇ ਕੇ ਗਏ ਨੇ। ਸੋ ਵੱਡਾ ਸਵਾਲ ਇਹ ਹੈ ਵੀ ਇੱਕ ਵਿਅਕਤੀ ਨੂੰ ਸਜ਼ਾ ਦੇਣ ਨਾਲ ਜਾਂ ਇੱਕ ਵਿਅਕਤੀ ਦੇ ਬਦਲਣ ਨਾਲ ਉਹਨਾਂ ਨੇ ਚਾਲ ਖੇਡੀ ਵੀ ਆਪਾਂ ਜੀ ਪ੍ਰਧਾਨਗੀ ਜਿਹੜੀ ਹੈ ਉਹ ਆਰਜੀ ਤੌਰ ਤੇ balwinder singh bhunder ਨੂੰ ਬਣਾ ਦਿੰਦੇ ਹਾਂ, ਬਣਾ ਤਾ। ਉਦੋਂ ਬੀਬੀ ਜਗੀਰ ਕੌਰ ਕਹਿੰਦੀ ਵੀ ਮੈਂ ਤਾਂ ਤਾਂ ਮੰਨੂਗੀ ਜੇ ਸੁਖਬੀਰ ਬਾਦਲ ਰਸਮੀ ਤੌਰ ਤੇ ਅਸਤੀਫਾ ਦੇਗਾ। ਸੁਖਬੀਰ ਬਾਦਲ ਰਸਮੀ ਤੌਰ ਤੇ ਅਸਤੀਫਾ ਦੇ ਵੀ ਦੇਵੇ, ਫੇਰ ਬੀਬੀ ਜਗੀਰ ਕੌਰ ਅਕਾਲੀ ਦਲ ਨੂੰ ਬਚਾ ਲੇਗੀ? ਅਕਾਲੀ ਦਲ ਦੇ ਜਿੰਨੇ ਟੁੱਟੇ ਹੋਏ ਹੋਏ ਨੇ, ਜਿੰਨੀ ਉਹਦੇ ਵਿੱਚ ਕੇਂਦਰ ਦੀ ਦਖਲਅੰਦਾਜ਼ੀ ਹੈ, ਜਿੰਨੇ ਭਾਜਪਾ ਦੇ ਨੇੜੇ ਜਾਣ ਨੂੰ ਤਿਆਰ ਨੇ ਸਿੱਖਾਂ ਦੇ ਵੱਡੇ ਵੱਡੇ ਲੀਡਰ, ਤੇ ਜਿੰਨਾ ਕੁਛ ਉਹ ਕਰਨ ਨੂੰ ਤਿਆਰ ਨੇ, ਜਿੰਨਾ ਉਹ ਸਿੱਖੀ ਦਾ ਜਿਹੜਾ ਰੂਹਾਨੀਅਤ ਹੈ, ਜਿਹੜਾ ਸਿੱਖੀ ਦਾ ਗੁਰਬਾਣੀ ਦਾ ਜਿਹੜਾ ਹੈ ਸਿਧਾਂਤ ਹੈ ਉਹ ਤੇ ਇਤਿਹਾਸ ਉਹਨੂੰ ਜਿੰਨਾ ਖਰਾਬ ਹੋ ਰਿਹਾ ਹੈ, ਕੀ ਉਹਨੂੰ ਬਚਾ ਲੈਣਗੇ? ਕੀ ਉਹਨਾਂ ਦੇ ਬਚਾਉਣ ਦੀ ਕੋਈ ਵੀ ਕੋਸ਼ਿਸ਼ ਹੋਈ ਹੈ ਅਜੇ ਤੱਕ? ਸੁਖਬੀਰ ਬਾਦਲ ਨੂੰ ਇਹਨਾਂ ਨੇ ਜੋ ਕੁਝ ਕਿਹਾ ਹੈ, ਜੋ ਲਿਖ ਕੇ ਦਿੱਤਾ, ਉਹਦੇ ਉੱਤੇ ਸਜ਼ਾ ਦਿੱਤੀ ਹੈ। ਕੀ ਸੁਖਬੀਰ ਬਾਦਲ ਇਸ ਗੱਲ ਦੀ ਸਜ਼ਾ ਦਾ ਦੋਸ਼ੀ ਨਹੀਂ ਕਿ ਉਸਨੇ ਸਾਰੇ ਇਤਿਹਾਸ ਦੀਆਂ ਕਿਤਾਬਾਂ ਬਦਲੀਆਂ, ਸਾਰਾ ਗਲਤ ਇਤਿਹਾਸ ਪੜ੍ਹਾਇਆ ਤੇ ਉਹ ਗਲਤ ਇਤਿਹਾਸ ਲਗਾਤਾਰ ਜਿੱਦ ਕਰਕੇ ਪੜ੍ਹਾਉਂਦੇ ਰਹੇ? ਕੀ ਉਹਦੇ 'ਚ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ, ਉਹ ਸਿੱਖਿਆ ਮੰਤਰੀ ਸੀਗੇ ਜਦੋਂ ਇਤਿਹਾਸ ਪੜ੍ਹਾਇਆ ਜਾ ਰਿਹਾ ਹੈ, ਕੀ ਉਹ ਉਹਦੇ ਚੋਂ ਮੁਕਤ ਹੋ ਸਕਦੇ ਨੇ?
ਹਾਂਜੀ,
ਉਹ ਉਹ ਦੱਸਣਾ ਤਾਂ ਪੈ ਗਈ ਵੀ ਇਹ ਜਿਹੜਾ ਸਿੱਖ ਇਤਿਹਾਸ ਗਲਤ ਪੜ੍ਹਾਇਆ ਗਿਆ, ਗੁਰਬਾਣੀ ਗਲਤ ਪੜ੍ਹਾਈ ਗਈ, ਉਹਦਾ ਤਾਂ ਵੇਰਵਾ ਕਿਸੇ ਨੇ ਵੀ ਨਹੀਂ ਪਾਇਆ, ਕਿਉਂਕਿ ਉਹ ਤਾਂ ਦੋ ਹਜ਼ਾਰ ਸੱਤ ਤੋਂ ਪਿੱਛੋਂ ਦੀਆਂ ਗੱਲਾਂ ਕਰੀਆਂ ਨੇ, ਉਦੋਂ ਪਹਿਲਾਂ ਹੀ ਦੀਆਂ। ਇਤਿਹਾਸ ਤਾਂ ਸਤਾਨਵੇਂ ਚ ਪੜ੍ਹਾਉਣਾ ਸ਼ੁਰੂ ਕਰਤਾ ਗਲਤ, ਤੇ ਉਹ ਬੱਜਰ ਗਲਤੀ ਹੈ। ਉਹ ਜੇ ਉਹ ਗੁਰਬਾਣੀ ਦਾ ਬੇਅਦਬੀ ਨਹੀਂ ਤਾਂ ਜੇ ਕਿਸੇ ਨੇ ਮਤਲਬ ਗੁਰਬਾਣੀ ਦਾ ਇੱਕ ਗੁਰੂ ਗ੍ਰੰਥ ਸਾਹਿਬ ਦੇ ਇੱਕ ਪੱਤਰੇ ਦੀ ਗੱਲ ਕਰੀ ਹੈ, ਤੇ ਮੈਨੂੰ ਲੱਗਦਾ ਜੇ ਪੱਤਰੇ 'ਚ ਬਦਲਾਅ ਕਰਿਆ ਉਹ ਜ਼ਿਆਦਾ ਵੱਡਾ ਹੈ, ਕਿਉਂਕਿ ਮੇਰੇ ਸਾਹਮਣੇ ਤਾਂ ਰਾਮ ਰਾਏ ਦੀ ਉਦਾਹਰਨ ਹੈ, ਤੇ ਰਾਮ ਰਾਏ ਨੇ ਇੱਕ ਸ਼ਬਦ ਬਦਲਿਆ ਸੀ, ਮੁਸਲਮਾਨ ਦੀ ਬਜਾਏ ਬੇਈਮਾਨ ਕਹਿਤਾ ਸੀ, ਉਹਨੂੰ ਗੁਰਗੱਦੀ ਨਹੀਂ ਮਿਲੀ ਸੀ। ਉਹ ਤਾਂ ਕੋਈ ਪੱਤਰਾ ਨਹੀਂ ਛੇੜਿਆ ਸੀ, ਕੋਈ ਗੁਰੂ ਗ੍ਰੰਥ ਸਾਹਿਬ ਨਹੀਂ ਛੇੜਿਆ ਸੀ, ਸ਼ਬਦ ਬਦਲਿਆ ਜ਼ਬਾਨੀ। ਇਹਨਾਂ ਨੇ ਲਿਖਤੀ ਬਦਲਤੇ ਇਤਿਹਾਸ 'ਚ। ਜੇ ਲਿਖਤੀ ਬਦਲਤੇ ਫਿਰ ਉਹ ਜਾਂ ਤਾਂ ਸਿੱਖ ਇਤਿਹਾਸ ਨੂੰ ਭੁੱਲਦੇ ਨੇ ਇਹ ਸਾਰੇ। ਸੋ ਇੱਕ ਤਾਂ ਇਹ ਵੱਡਾ ਸਵਾਲ ਹੈ ਵੀ ਕੀ ਤੁਸੀਂ ਬੇਅਦਬੀ ਕਿਹਨੂੰ ਕਹਿੰਦੇ ਹੋ, ਜਿਹੜਾ ਵੀ ਜੋ ਕੁਝ ਵੀ ਹੋਇਆ ਸਿੱਖ ਪੰਥ ਦੇ ਵਿੱਚ ਉਹਦੇ ਕੌਣ-ਕੌਣ ਜ਼ਿੰਮੇਵਾਰ ਨੇ? ਕੀ ਇਕੱਲੇ ਕੈਬਨਿਟ ਮੰਤਰੀ ਜ਼ਿੰਮੇਵਾਰ ਹੋਣਗੇ ਜਾਂ ਸ਼੍ਰੋਮਣੀ ਕਮੇਟੀ ਵੀ ਜ਼ਿੰਮੇਵਾਰ ਹੋਊਗੀ? ਚਲੋ ਮੰਨਦੇ ਕੈਬਨਿਟ ਮੰਤਰੀ ਨੂੰ ਬੁਲਾ ਲਿਆ, ਸ਼੍ਰੋਮਣੀ ਕਮੇਟੀ ਕੀ ਕਰਦੀ ਸੀ? ਸ਼੍ਰੋਮਣੀ ਕਮੇਟੀ ਦਾ ਵੀ ਇੱਕ ਕੰਮ ਸੀ। ਉਸ ਵਕਤ ਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਕਿਉਂ ਨਹੀਂ ਸੰਮਨ ਕਰ ਸਕਦੇ ਸੀ? ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਵੀ ਭਾਈ ਤੁਸੀਂ ਕਿਉਂ ਨਹੀਂ ਸੰਮਨ ਕਰਿਆ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਤਾਂ ਹਮੇਸ਼ਾ ਇਹ ਅਧਿਕਾਰ ਹੈ ਸੰਮਨ ਕਰਨ ਦਾ। ਸੋ ਇਹ ਕਿੱਥੇ ਗਿਆ? ਇਹ ਸਵਾਲ ਵੱਡੇ ਨੇ।
ਪਰ ਪਰ ਡਾਕਟਰ ਸਾਹਿਬ ਪਰ ਡਾਕਟਰ ਸਾਹਿਬ ਇੱਕ ਸਵਾਲ ਤਾਂ ਸਿੰਘ ਸਾਹਿਬਾਨ ਨੂੰ ਵੀ ਦਰਪੇਸ਼ ਹੈਗਾ ਵੀ ਇਹਨਾਂ ਨੇ ਡੇਰਾ ਸਿਰਸਾ ਨੂੰ ਮਾਫੀ ਕਿਉਂ ਦਿੱਤੀ, ਬਾਅਦ ਦੇ ਵਿੱਚ ਮਾਫੀ ਵਾਪਸ ਲਈ?
ਸੋ ਇਹਦੇ ਵਿੱਚੋਂ ਕੀ ਨਿਕਲਦਾ? ਨਹੀਂ, ਮੈਂ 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 ਆਉਣਾ ਉਹਨਾਂ ਗੱਲਾਂ ਤੇ।
ਹਾਂਜੀ।
ਸੋ ਇਹ ਜਿਹੜੇ ਨੇ ਇਹ ਸਾਰੇ ਸਵਾਲ, ਡੇਰਾ ਸਿਰਸਾ ਨੂੰ ਮਾਫੀ ਦੇਣਾ, ਫੇਰ ਉਹ ਮਾਫੀ ਵਿਡਰਾ ਕਰਨੀ, ਸ਼੍ਰੋਮਣੀ ਕਮੇਟੀ ਦਾ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ ਦੇਣੇ, ਇਹ ਇਹਦਾ ਤਾਂ ਕਿਸੇ ਨੇ ਕੋਈ ਉਹ ਨਹੀਂ ਲਾਇਆ। ਸੋ ਇਹਦੇ ਵਿੱਚ ਇੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਸਾਰਿਆਂ ਦਾ ਇੱਕੋ ਜਿਹਾ ਹਾਲ ਹੈ, ਕੋਈ ਥੋੜ੍ਹਾ ਜਿਹਾ ਵੱਧ ਹੈ, ਕੋਈ ਘੱਟ ਹੈ। ਇਹ ਜਿਹੜਾ ਵੱਧ ਘੱਟ ਹਾਲ ਹੈ, ਇਸ ਨੂੰ ਇੱਕ ਨੂੰ, ਦੋ ਨੂੰ, ਚਾਰ ਨੂੰ, ਦਸ ਨੂੰ, ਵੀਹ ਨੂੰ ਸਜ਼ਾ ਦੇ ਕੇ ਨਹੀਂ ਹੱਲ ਹੋਣਾ, ਕਿਉਂਕਿ ਸਾਰਿਆਂ ਦਾ ਹੀ ਹਾਲ ਮਾੜਾ ਹੋ ਗਿਆ। ਇਹਦਾ ਹੱਲ ਇਹ ਹੋਣਾ ਹੈ ਕਿ ਸਿੱਖੀ ਅਸੂਲਾਂ ਦੇ ਉੱਤੇ ਪਹਿਰਾ ਦੇ ਕੇ ਸਿਆਸਤ ਕਰੀ ਜਾਵੇ। ਜੇ ਸਿੱਖੀ ਅਸੂਲਾਂ ਤੇ ਪਹਿਰਾ ਦਿੱਤੇ ਤੋਂ ਬਿਨਾਂ ਜੇ ਤੁਸੀਂ ਕਰਮ ਕਾਂਡ ਦੇ ਵਾਲੇ ਲੋਕਾਂ ਦੇ ਨਾਲ ਸਾਂਝ ਪਾ ਕੇ ਸਿਆਸਤ ਕਰਨੀ ਹੈ, ਜਿਹੜੇ ਕਰਮ ਕਾਂਡ ਰਾਹੀਂ ਪਹਿਲਾਂ ਤੁਹਾਡੇ ਦੋ ਤਖਤਾਂ ਤੇ ਤਾਂ ਉਹਨਾਂ ਨੇ ਕਬਜ਼ਾ ਕਰ ਹੀ ਰੱਖਿਆ, ਸ਼੍ਰੋਮਣੀ ਕਮੇਟੀ ਹਰਿਆਣੇ ਦੀ ਵੱਖਰੀ ਬਣਾ ਕੇ ਕਰ ਰਿਹਾ, ਉਸੇ ਕਾਨੂੰਨ ਦੇ ਤਹਿਤ ਕਹਿ ਦਿੱਤਾ ਨਹੀਂ ਨਹੀਂ ਜੀ ਇਹ ਤਾਂ ਠੀਕ ਆ, ਕੋਈ ਨਹੀਂ, ਇੰਨੇ ਚਿਰ ਤੋਂ ਹੁਣ ਉਹੀ ਕਾਨੂੰਨ ਥੋੜ੍ਹਾ ਚੱਲੀ ਜਾਣਾ। ਪਰ ਚੰਡੀਗੜ੍ਹ ਵਾਲੇ ਕਹਿੰਦੇ ਚੱਲੂਗਾ ਉਹੀ, ਡੈਮਾਂ ਵਾਲੇ ਉਹੀ ਚੱਲੂਗਾ। ਸੋ ਇਹ ਇੱਕ ਵੱਡਾ ਐਸ ਜੀ ਪੀ ਸੀ ਵਾਲੇ ਇੱਥੋਂ ਤੱਕ ਹੈ, ਐਸ ਜੀ ਪੀ ਸੀ ਵਾਸਤੇ ਵੀ ਉਹੀ ਚੱਲੂਗਾ।
ਐਸਜੀਪੀਸੀ ਪੰਜਾਬ ਦੀ ਵੱਖਰੀ ਹੋਣ ਵਾਸਤੇ ਨਹੀਂ, ਪੰਜਾਬ ਦੀ ਐਸਜੀਪੀਸੀ ਨਹੀਂ ਵੱਖਰੀ ਕਰੀ, ਹਰਿਆਣੇ ਨੂੰ ਵੱਖਰਾ ਕਹਿਤਾ, ਫਿਰ ਪੰਜਾਬ ਨੂੰ ਵੀ ਕਹਿ ਦੋ ਆਪਣੀਆਂ ਚੋਣਾਂ ਆਪੇ ਕਰ ਲਏ, ਉਹਦੇ ਤੇ ਕੇਂਦਰ ਕਰਵਾਉਂਦਾ। ਸੋ ਇਸ ਕਰਕੇ ਵੱਡੇ ਸਵਾਲ ਨੇ ਇਹ। ਸਵਾਲ ਇਹ ਨੇ ਕਿ ਸਿੱਖੀ 'ਚ ਅੱਜ ਵੱਡਾ ਸੰਕਟ ਹੈ ਔਰ ਸਿੱਖੀ ਦੇ ਸੰਕਟ ਦੇ ਵਿੱਚੋਂ ਹੀ ਪੰਜਾਬ ਦਾ ਸੰਕਟ ਨਿਕਲ ਰਿਹਾ। ਨਾਲ ਪੰਜਾਬ ਦਾ ਸੰਕਟ ਇਸ ਕਰਕੇ ਥੋੜ੍ਹਾ ਘਣਾ ਘੱਟ ਜਾਂਦਾ ਹੈ ਕਿ ਕਿਸਾਨੀ ਜਥੇਬੰਦੀਆਂ ਕਿਸੇ ਨਾ ਕਿਸੇ ਰੂਪ 'ਚ ਉਹ ਸੰਕਟ ਦੇ ਨਿਪਟਾਰੇ ਵਾਸਤੇ ਲੜ ਰਹੀਆਂ ਨੇ। ਸਿੱਖੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਨਿਪਟਾਰੇ ਵਾਸਤੇ ਲੜਾਈ ਨਹੀਂ ਹੋ ਰਹੀ, ਸਿੱਖੀ ਵਿੱਚ ਸਿਰਫ ਤਾਕਤ ਵਾਸਤੇ ਲੜਾਈ ਹੋ ਰਹੀ ਹੈ। ਜਿਹੜੇ ਵੀ ਲੜ ਰਹੇ ਨੇ, ਲੜ ਰਹੇ ਨੇ ਸਿੱਖੀ 'ਚ, ਉਹ ਤਾਕਤ ਵਾਸਤੇ। ਕੋਈ ਕਹਿੰਦਾ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣ ਜਾ, ਕੋਈ ਕਹਿੰਦੇ ਅਸੀਂ ਐਸਜੀਪੀਸੀ ਤੇ ਕਬਜ਼ਾ ਕਰ ਲਈਏ, ਕੋਈ ਕਹਿੰਦੇ ਅਸੀਂ ਅਕਾਲ ਤਖਤ ਸਾਡੇ ਕਬਜ਼ੇ 'ਚ ਹੋਵੇ, ਅਸੀਂ ਉਸ ਤਰ੍ਹਾਂ ਦੇ ਉਹਨਾਂ ਤੋਂ ਹੁਕਮ ਕਰਾ ਸਕੀਏ, ਕੋਈ ਕੁਛ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ, ਤੇ ਕੋਈ ਕਹਿੰਦਾ ਅਸੀਂ ਸਿਆਸਤ ਦੇ ਵਿੱਚ ਅੱਗੇ ਆਪਦਾ ਅਕਾਲੀ ਦਲ ਨੂੰ ਰਿਪਲੇਸ ਕਰ ਦਈਏ। ਸੋ ਸਾਰਿਆਂ ਦੀ ਆਪਦੀ ਆਪਦੀ ਇੱਕ ਸਿਆਸਤ ਹੈ। ਉਹ ਸਿਆਸਤ ਸਿੱਖੀ ਦੀ ਸਿਆਸਤ ਨਹੀਂ ਹੈ, ਵਿਅਕਤੀਗਤ ਸਿਆਸਤ ਹੈ। ਤੇ ਉਹਦੇ ਵਿੱਚ ਬਾਬੇ ਨੇ ਕਿਹਾ, ਜਦ ਲਬਤਾ ਨੇ ਕਿਹਾ ਲਬਤਾ ਕੂੜਾ ਨੇ, ਕਿਚਰ ਚੱਟ ਲਗਾਈਆ ਛੱਪਰ ਟੁੱਟੇ ਮੇ, ਬਾਬਾ ਕਬੀਰ ਫਰੀਦ ਨੇ ਕਿਹਾ। ਤੇ ਜੇ ਲਾਲਚ ਹੈ ਫਿਰ ਉਹ ਸਿੱਖੀ ਸਿਆਸਤ ਨਹੀਂ ਹੈ, ਸਿੱਖੀ ਤਾਂ ਸੀਸ ਤਲੀ ਤੇ ਧਰ ਕੇ ਆਉਂਦੀ ਹੈ। ਸੋ ਇੱਕ ਤਾਂ ਮੈਨੂੰ ਇਹ ਲੱਗਦਾ ਵੀ ਇਹ ਸਜ਼ਾ ਦੇਤੀ, ਚੰਗਾ ਕਰਿਆ, ਦੇਣੀ ਚਾਹੀਦੀ ਸੀ, ਕਿਉਂਕਿ ਸੁਖਬੀਰ ਬਾਦਲ ਨੇ ਗਲਤੀਆਂ ਬਹੁਤ ਕਰੀਆਂ ਨੇ। ਪਰ ਜੇ ਕੋਈ ਇਹ ਸਮਝੇ ਕਿ ਸੁਖਬੀਰ ਬਾਦਲ ਨੇ, ਪਹਿਲੀ ਗੱਲ ਤਾਂ ਸੁਖਬੀਰ ਬਾਦਲ ਦੀ ਇਹ ਵੀ ਚਾਲ ਸਮਝ ਲੈਣੀ ਚਾਹੀਦੀ ਸੀ ਵੀ ਜੇ balwinder singh bhunder ਨੂੰ ਹੁਣ ਇੰਚਾਰਜ ਬਣਾਇਆ, ਪਹਿਲਾਂ ਬਣਾਉਣ ਦੀ। ਦੂਜੀ ਗੱਲ ਕੀ ਅਕਾਲੀ ਦਲ ਬਦਲ ਕੇ, ਮਤਲਬ ਪ੍ਰਧਾਨ ਬਦਲ ਕੇ ਕੀ ਅਕਾਲੀ ਦਲ ਦੇ ਮਸਲੇ ਹੱਲ ਹੋਣਗੇ? ਇਹ ਸਵਾਲ ਪਹਿਲਾਂ ਦੱਸਣਾ ਪਊਗਾ ਵੀ ਕਿਵੇਂ ਹੱਲ ਹੋਣਗੇ। ਪ੍ਰਧਾਨ ਮੰਨ ਲਓ ਬਦਲਤਾ, ਅਕਾਲ ਤਖਤ ਦੇ ਜਥੇਦਾਰ ਕੋਲ ਜਾਣ ਤੋਂ ਬਿਨਾਂ ਵੀ ਬਦਲਣ ਦੇ ਫਰਜ਼ ਕੋਲ, ਕਿ ਕੀ ਮਸਲੇ ਹੱਲ ਹੋਣਗੇ, ਕਿਵੇਂ ਹੱਲ ਹੋਣਗੇ? ਮਸਲਿਆਂ ਦੀ ਗੱਲ ਹੈ ਨਾ, ਗੱਲ ਗੱਲ ਪ੍ਰਧਾਨ ਦੀ ਕਮੇਟੀ ਦੀ ਨਹੀਂ ਹੈ, ਵਿਅਕਤੀਆਂ ਦੀ ਨਹੀਂ ਹੈ।
ਹਾਂਜੀ
ਹੁਣ ਇਹ ਜਿਹੜੇ ਵਿਅਕਤੀਆਂ 'ਚ ਪਾ ਰਹੇ ਨੇ, ਸਿੱਖੀ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਬਾਕੀ ਦੁਨੀਆ ਦੇ ਵਿੱਚ ਓਡਾ ਵੱਡਾ ਸਿਧਾਂਤ ਨਹੀਂ ਜਿਹੜਾ ਸਿਧਾਂਤ ਕਹਿੰਦਾ ਵੀ ਸੰਗਤ ਸਭ ਤੋਂ ਉੱਪਰ ਹੈ, ਸੰਗਤ ਦੀ ਗੱਲ ਸੁਣਨੀ ਹੈ। ਬਾਕੀ 'ਚ ਸੰਗਤ ਦਾ ਤਾਂ ਸੁਣਨ ਦੀ ਗੱਲ ਹੀ ਨਹੀਂ ਸਿਵਾਏ ਵੋਟਾਂ ਪਾਉਣ ਦੇ। ਇੱਕ ਵਾਰੀ ਵੋਟਾਂ ਪਵਾ ਕੇ ਜਿੰਨਾ ਚਿਰ ਸਰਕਾਰ ਟੁੱਟਦੀ ਨਹੀਂ ਓਨਾ ਚਿਰ ਦੁਬਾਰਾ ਬੁਲਾਉਣ ਦੀ ਗੱਲ ਨਹੀਂ। ਸਿੱਖੀ 'ਚ ਤਾਂ ਸੰਗਤ ਰੋਜ਼ ਇਕੱਠੀ ਕਰੀ ਜਾ ਸਕਦੀ ਹੈ। ਸਿੱਖੀ 'ਚ ਤਾਂ ਸੰਗਤ ਦਾ ਸਭ ਤੋਂ ਵੱਡਾ, ਕਿਉਂਕਿ ਰੋਜ਼ ਵੈਸੇ ਸੰਗਤ ਹੁੰਦੀ ਹੋਈ ਹੈ, ਹਰ ਗੁਰਦੁਆਰੇ 'ਚ ਕੀਰਤਨ ਹੁੰਦਾ ਹੈ, ਕਥਾ ਹੁੰਦੀ, ਉਹ ਸੰਗਤ ਹੀ ਹੈ। ਸੋ ਸਿੱਖੀ 'ਚ ਸੰਗਤ ਦਾ ਜਿਹੜਾ ਸੰਕਲਪ ਹੈ ਉਹ ਬਹੁਤ ਉੱਚਾ ਹੈ ਔਰ ਉਹ ਬਿਨਾਂ ਕਿਸੇ ਭੇਦਭਾਵ ਦੇ ਹੈ, ਤੇ ਉਹਦੇ ਵਿੱਚ ਲੈ ਲਿਆ ਕਰਨ ਫੈਸਲੇ। ਸੋ ਸਿੱਖੀ ਸੰਗਤ ਦੇ ਵਿੱਚ ਜਿਹੜੇ ਫੈਸਲੇ ਲੈਣੇ ਸੀ ਕਿ ਸਿੱਖ ਜਿਹੜਾ ਫਲਸਫਾ ਹੈ, ਦਰਸ਼ਨ ਹੈ ਤੇ ਸਿੱਖ ਇਤਿਹਾਸ ਹੈ, ਸਿੱਖ ਕੌਮ ਹੈ, ਉਹਨੂੰ ਕੀ ਮਸਲੇ ਦਰਪੇਸ਼ ਨੇ, ਉਹਨਾਂ ਦਾ ਕੀ ਹੱਲ ਕਰਿਆ ਜਾਵੇ। ਇੱਕ ਪਾਸਾ ਇਹ ਹੈ। ਦੂਜਾ ਪਾਸਾ ਉਹਦੇ ਨਾਲ ਜੁੜੇ ਹੋਏ ਪੰਜਾਬ ਦੇ ਕੀ ਮਸਲੇ ਨੇ, ਉਹ ਉਹਦੇ ਉੱਤੇ ਸਿੱਖ ਜਿਹੜੇ ਅਕਾਲੀ ਦਲ ਹੈ ਉਹ ਪਹਿਲਾਂ ਕੀ ਸਟੈਂਡ ਲੈਂਦਾ ਰਿਹਾ, ਹੁਣ ਕੀ ਹੈ, ਇਹਨਾਂ ਦੋਹਾਂ ਗੱਲਾਂ ਨੂੰ ਸੋਚਣ ਦੀ ਲੋੜ। ਹਾਂਜੀ
ਡਾਕਟਰ ਸਾਹਿਬ, ਮੇਰਾ ਇੱਕ ਸਵਾਲ ਹੋਰ ਹੈ ਇਹਨੂੰ ਹਟ ਕੇ।
ਉਹ ਹੈਗਾ ਵੀ ਜਿਹੜੇ ਸਿੰਘ ਸਾਹਿਬਾਨ ਨੇ ਉਹ ਧਾਰਮਿਕ ਮਾਮਲਿਆਂ ਦੇ ਵਿੱਚ ਤਾਂ ਫੈਸਲੇ ਲੈ ਸਕਦੇ, ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਐਕਸਪਰਟਾਈਜ਼ ਹੋ ਸਕਦੀ ਹੈ, ਪਰ ਜਿੱਥੋਂ ਤੱਕ ਰਾਜਨੀਤਿਕ ਮਾਮਲੇ ਆ, ਅਕਾਲੀ ਦਲ ਨੇ ਕੀ ਕਰਨਾ ਨਹੀਂ ਕਰਨਾ, ਉਹਦੇ ਵਿੱਚ ਕੀ ਉਹ ਮਤਲਬ ਗਾਈਡੈਂਸ ਦੇ ਸਕਦੇ, ਉਹਦੇ 'ਚ ਕੀ ਦਿਸ਼ਾ ਨਿਰਦੇਸ਼ ਦੇ ਸਕਦੇ ਵੀ ਆਹ ਕਰੋ ਇਹਦੇ ਨਾਲ ਬਿਹਤਰ ਹੋ ਜਾਏਗਾ।
ਜੀ ਜੀ
ਇਹੋ ਜਿਹਾ ਮੇਰਾ ਨਹੀਂ ਖਿਆਲ ਉੱਥੇ ਕੋਈ ਇਹੋ ਜਿਹਾ ਕੋਈ ਪ੍ਰਬੰਧ ਹੈ ਜਿਹਦੇ ਨਾਲ ਉਹ ਅਕਾਲੀ ਦਲ ਨੂੰ ਇਸ ਗੱਲ ਲਈ ਕਿਹਾ ਜਾ ਸਕਦਾ ਵੀ ਤੁਸੀਂ ਆਹ ਕਰਨਾ ਆਹ ਨਹੀਂ ਕਰਨਾ। ਬਾਕੀ ਇਹ ਤਾਂ ਡੇ ਟੂ ਡੇ ਸਿਆਸਤ ਹੈ, ਜਿਹੜੇ ਫੈਸਲੇ ਜਿਹੜੇ ਆ ਅਕਾਲੀ ਦਲ ਦੀ ਜਿਹੜੀ ਪੋਲੀਟੀਕਲ ਪਾਰਟੀ ਹੈ ਜਾਂ ਉਹਨਾਂ ਦੀ ਕੋਰ ਕਮੇਟੀ ਹੈ ਉਹਨੇ ਫੈਸਲੇ ਲੈਣੇ।
ਨਹੀਂ, ਮੈਨੂੰ ਨਹੀਂ ਲੱਗਦਾ ਇਹ ਉਹ ਉਹਨਾਂ ਕੋਲ ਜੇ ਕੋਈ ਉਹਨਾਂ ਨੇ ਨਹੀਂ ਬਣਾਇਆ ਹੋਇਆ ਤਾਂ ਉਹ ਜਿਵੇਂ ਕੋਈ ਹਸਪਤਾਲ ਹੋਵੇ ਪਰ ਉਹ ਕੋਲ ਮ- ਮਰੀਜ਼ਾਂ ਦੇ ਇਲਾਜ ਦਾ ਪ੍ਰਬੰਧ ਹੋਵੇ ਨਾ, ਪਰ ਇਹ ਤਾਂ ਮਤਲਬ ਥੋੜ੍ਹਾ ਵੀ ਹਸਪਤਾਲ ਨਹੀਂ ਹੈ ਤਾਂ ਹਸਪਤਾਲ ਹੀ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਾਜਨਾ ਸੀ ਉਹ ਤਾਂ ਇਹ ਹੈ ਹੀ ਮੀਰੀ ਪੀਰੀ ਦੀ ਸੀ, ਤੇ ਪੀਰੀ ਤਾਂ ਪਹਿਲਾਂ ਹੀ ਕਰਦੇ ਸੀ, ਤਖਤ ਤਾਂ ਸਾਜੇ ਹੀ ਪੀਰੀ ਵਾ- ਮੀਰੀ ਵਾਸਤੇ ਸੀ। ਮੀਰੀ ਦਾ ਮਤਲਬ ਹੈ ਪਰ ਉਹ ਸਾਢੇ ਸੱਤ ਹੱਥ ਉੱਚਾ ਥੜਾ ਹੈ ਵੀ ਸਾਡਾ ਇਨਸਾਫ ਵੀ ਇਦੋਂ ਵੱਡਾ ਹੋਏਗਾ, ਸਾਡੀ ਸਿਆਸਤ ਵੀ ਇਦੋਂ ਚੰਗੀ ਹੋਏਗੀ, ਸਾਡੇ ਸਾਰੇ ਕੰਮ ਇਦੋਂ ਚੰਗੇ ਹੋਣਗੇ। ਤੋ ਹੈ ਉਹ ਸਿਆਸੀ, ਉਹ ਤਾਂ ਬਿਲਕੁਲ ਹੀ ਸਿਆਸਤ ਦਾ ਉਹ ਹੈ। ਪਰ ਸਵਾਲ ਇਹ ਹੈ ਵੀ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਤਾਂ ਇੱਕ ਵਿਅਕਤੀ ਨੇ, ਉਹਨਾਂ ਦੇ ਨਾਲ ਕੋਈ ਸਲਾਹਕਾਰ ਕੌਂਸਲ ਜਿਵੇਂ ਤੁਸੀਂ ਕਹਿੰਦੇ ਉਹ ਹੋਣਾ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਅਕਾਲ ਤਖਤ ਸਾਹਿਬ ਜਿਹੜਾ ਉਹ ਸਿਆਸਤ ਦੀ ਦਖਲਅੰਦਾਜ਼ੀ ਨਹੀਂ ਕਰ ਸਕਦਾ, ਇਹਦਾ ਮਤਲਬ ਇਹ ਨਹੀਂ ਹੈ, ਕਿਉਂਕਿ ਉਹ ਬਣੇ ਇਸ ਵਾਸਤੇ ਹੈ। ਮੇਰੇ ਹਿਸਾਬ ਨਾਲ ਤਾਂ ਕੋਈ ਮਤਭੇਦ ਹੋ ਸਕਦੇ ਨੇ ਲੋਕਾਂ ਦੇ, ਪਰ ਮੈਨੂੰ ਇਹੀ ਲੱਗਦਾ ਹੈ, ਕਿਉਂਕਿ ਨਹੀਂ ਤਾਂ ਉਹਦੀ ਲੋੜ ਹੀ ਨਹੀਂ ਸੀ, ਨਹੀਂ ਤਾਂ ਫਿਰ ਅਹ, ਮੀਰੀ ਦੀ ਲੋੜ ਨਹੀਂ ਸੀ, ਫਿਰ ਤਾਂ ਪੀਰੀ ਚੱਲੀ ਜਾਂਦੀ। ਇਹ ਮੀਰੀ ਹੈ, ਤੋ ਮੀਰੀ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਤੇ ਹੈ ਉਹ ਕਰ ਤਾਂ ਸਕਦੇ ਨੇ। ਉਹ ਗੱਲ ਵੱਖਰੀ ਹੈ ਕਿ ਉਹਨਾਂ ਕੋਲ ਸਲਾਹ ਕਰਨ ਨੂੰ ਕਿੰਨੇ ਨੇ ਕਿੰਨੇ ਨਹੀਂ, ਕੌਣ ਸਲਾਹ ਕਰੂਗਾ, ਕੌਣ ਕੀ ਕਹੂਗਾ, ਉਹ ਅਗਲੀਆਂ ਗੱਲਾਂ ਨੇ। ਸੋ ਇਸ ਕਰਕੇ ਇਹਦੇ ਵਿੱਚ ਕਿ ਸਿੱਖ ਕੀ ਕਰਨ ਉਹਦੀ ਸਿੱਖ ਜੇ ਕੋਈ ਮਹਾਰਾਜਾ ਅਹ ਉਦੋਂ ਪਹਿਲਾਂ ਬਾ- ਬਾਰਾਂ ਮਿਸਲਾਂ ਸੀ ਜ਼ਿਆਦਾ, ਉਹ ਬਾਰਾਂ ਮਿਸਲਾਂ ਇਕੱਠੀਆਂ ਹੋ ਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਗੁਰਮਤਾ ਕਰਦੀਆਂ ਸੀ। ਅਕਾਲ ਤਖਤ ਸਾਹਿਬ ਤੇ ਸਿਆਸੀ ਗੁਰਮਤਿ ਹੁੰਦੇ ਸੀ, ਤੇ ਗੁਰਮਤਾ ਤਾਂ ਇੱਕ ਮਤਲਬ ਆਪਣੇ ਆਪ 'ਚ ਹੀ ਅਹ, ਇੱਕ ਸਿਧਾਂਤ ਹੈ ਵੀ ਗੁਰਮਤਾ ਕਰਨ ਦਾ ਮਤਲਬ ਇਕੱਠੇ ਅਹ, ਹੋਏ ਇਕੱਤਰ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸੇ ਕਰਕੇ ਲਿਖਿਆ ਹੋਏ ਇਕੱਤਰ ਮੇਰੇ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਇ। ਹੁਣ ਦੁਬਿਧਾ ਸਿੱਖ ਕੌਮ ਦੇ ਅੱਗੇ, ਇਹ ਦੁਬਿਧਾ ਅਕਾਲ ਤਖਤ ਦੇ ਉੱਤੇ ਆ ਕੇ ਹੱਲ ਹੋਣੀ ਹੈ, ਕਿਉਂਕਿ ਉਹ ਸਰਵਉੱਚ ਹੈ, ਸਭ ਨੂੰ ਪ੍ਰਵਾਨ ਹੈ। ਚਲੋ ਜੀ ਠੀਕ ਹੈ, ਜੋ ਇੱਥੇ ਹੋ ਗਿਆ ਠੀਕ ਹੈ, ਜਿਵੇਂ ਕਈ ਵਾਰ ਪਿੰਡਾਂ 'ਚ ਕਹਿੰਦੇ ਵੀ ਪੰਚਾਇਤ ਨੇ ਕਰਤਾ ਚਲੋ ਠੀਕ ਹੈ, ਜਾਂ ਅਦਾਲਤ ਨੇ ਕਰਤਾ ਠੀਕ ਹੈ, ਇਹ ਸਰਵਉੱਚ ਅਦਾਲਤ ਹੈ ਸਿੱਖਾਂ ਦੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਜਿਹੜਾ ਅਕਾਲ ਤਖਤ ਸਾਹਿਬ ਜਦ ਸਰਵਉੱਚ ਅਦਾਲਤ ਆਪਦੇ ਤਰੀਕੇ ਨਾਲ ਜਾਂ ਪ੍ਰੈਸ਼ਰ ਜਾਂ ਹੋਰ ਉਸ ਤਰ੍ਹਾਂ ਇੱਕ ਨਿਰਪੱਖ ਫੈਸਲੇ, ਇੰਡੀਪੈਂਡੈਂਟ ਫੈਸਲੇ ਨਹੀਂ ਹੁੰਦੇ। ਹੁਣ ਮੈਂ ਦੂਜਾ ਇੱਕ ਗੱਲ ਮੇਰਾ ਸਮਝ ਹੈ ਮੋਟੀ ਜੀ ਵੀ ਸਿੱਖੀ ਦੇ ਵਿੱਚ ਕਰਮ ਕਾਂਡ ਕਿਵੇਂ ਵੜ ਗਿਆ।
ਉਹ ਸਜ਼ਾ ਦੇ ਰੂਪ 'ਚ। ਅਸੀਂ ਕਹਿੰਦੇ ਹਾਂ ਪੱਖਾ ਫੇਰਾਂ ਪਾਣੀ ਢੋਵਾਂ ਬਾਬਾ ਤੇਰੀਆਂ ਸੰਗਤਾਂ ਨੂੰ। ਅਸੀਂ ਕਹਿੰਦੇ ਹਾਂ ਜੁੱਤੇ ਝਾੜਨੇ, ਭਾਂਡੇ ਮਾਂਜਣੇ ਲੰਗਰ ਦੇ ਵਿੱਚ, ਲੰਗਰ ਦੀਆਂ ਰੋਟੀਆਂ ਪਕਾਉਣੀਆਂ, ਇਹ ਸਭ ਤੋਂ ਵੱਡੀ ਸੇਵਾ ਹੈ। ਅਸੀਂ ਕਹਿੰਦੇ ਹਾਂ ਨਿਤਨੇਮ ਕਰਨਾ, ਪਾਠ ਕਰਨਾ ਬੈਠ ਕੇ ਤੇ ਨਾਮ ਜਪਣਾ, ਇਹ ਆਪਣੀ ਰੂਹਾਨੀਅਤ ਵਾਸਤੇ ਸਭ ਤੋਂ ਜ਼ਰੂਰੀ ਹੈ। ਹੁਣ ਜਿੰਨੀਆਂ ਪਿਛਲੇ ਸਮੇਂ 'ਚ ਸੇ ਇਹਨਾਂ ਨੂੰ ਸਜ਼ਾ ਦਿੱਤੀ ਗਈ ਹੈ, ਉਹ ਕੀ ਆ ਵੀ ਇੰਨੇ ਦਿਨ ਤੁਸੀਂ ਜੁੱਤੇ ਸਾਫ਼ ਕਰੋ ਜੀ, ਇੰਨੇ ਦਿਨ ਤੁਸੀਂ ਭਾਂਡੇ ਮਾਂਜੋ ਜੀ, ਇੰਨੇ ਤੁਸੀਂ ਪਾਠ ਕਰੋ ਜੀ। ਮਤਲਬ ਜਿਹੜਾ ਸਾਡੇ ਵਾਸਤੇ ਵਰਦਾਨ ਹੈ ਉਹ ਇਹਨਾਂ ਨੇ ਉਹਨੂੰ ਸਰਾਪ ਬਣਾਤਾ, ਉਹ ਸਜ਼ਾ ਬਣਾਤਾ। ਹੁਣ ਜਿਵੇਂ ਤੁਸੀਂ ਵੀ ਪਹਿਲਾਂ ਗੱਲ ਕਰ ਰਹੇ ਸੀ ਵੀ ਜਿਹੜੇ ਬਾਕੀ ਫਿਰ ਉੱਥੇ ਜੁੱਤੇ ਝਾੜਦੇ ਉਹ ਸਜ਼ਾ ਭੁਗਤਣ ਜਾ ਰਹੇ ਨੇ, ਜਿਹੜੇ ਬਾਕੀ ਉੱਥੇ ਭਾਂਡੇ ਮਾਂਜਦੇ ਨੇ ਉਹ ਸਜ਼ਾ ਭੁਗਤਣ ਜਾ ਰਹੇ ਨੇ, ਜਿਹੜੇ ਬਾਕੀ ਪਾਠ ਕਰਦੇ ਨੇ ਉਹ ਸਜ਼ਾ ਘਰ 'ਚ ਵੀ ਬੈਠੇ ਪਾਠ ਕਰਦੇ ਨੇ ਉਹ ਸਜ਼ਾ ਭੁਗਤ ਰਹੇ ਨੇ। ਮਤਲਬ ਕਿ ਇਹ ਇੱਕ ਸੰਕਲਪ ਹੀ ਬਦਲਤਾ। ਇਹ ਸੰਕਲਪ ਬ੍ਰਾਹਮਣਵਾਦ, ਇਹ ਸੰਕਲਪ ਕਰਮਕਾਂਡੀਆਂ ਨੇ ਬਦਲਿਆ। ਇਹ ਸੰਕਲਪ ਸਿੱਖੀ ਦਾ ਨਹੀਂ ਸੀ। ਸਿੱਖੀ ਦਾ ਸੰਕਲਪ ਹੈ ਜੇ ਸਜ਼ਾ ਦੇਣੀ ਹੈ ਉਹਨੂੰ ਕੋਲ ਤੋਂ ਇੰਨੇ ਦਿਨ ਜਿਹੜਾ ਹੈ ਇਹ ਲੋਕਾਂ ਦੇ ਆਹ ਆਹ ਲੋਕਾਂ ਨੂੰ ਆਹ ਕੁਛ ਕਰ, ਲੋਕਾਂ ਦੀ ਸੇਵਾ ਕਰਾਓ ਨਾ। ਗੁਰਦੁਆਰੇ ਦੇ ਵਿੱਚ ਭਾਂਡੇ ਮਾਂਜਣ ਨਾਲ ਤਾਂ ਕਦੇ ਸਰਨਾ ਨਹੀਂ ਹੈ। ਤੇ ਉਹਦੇ ਵਿੱਚ ਜਿਹੜੀ ਪੈਨਿਸ ਜਿਹਨੂੰ ਆਪਾਂ ਕਹਿੰਦੇ ਹਾਂ ਪਸ਼ਚਾਤਾਪ, ਸੇਵਾ ਕੀ ਹੈ ਸਿੱਖੀ ਦੇ ਵਿੱਚ, ਸੇਵਾ ਕੀ ਹੈ ਸਿੱਖੀ ਦੇ ਵਿੱਚ, ਦੋਸ਼ ਦਾ ਕੀ ਹੈ, ਪਸ਼ਚਾਤਾਪ ਕਰਨਾ। ਜੇ ਉਹ ਪਸ਼ਚਾਤਾਪ ਕਰਨਾ ਹੈ ਉਹ ਕੋ ਭਾਂਡੇ ਮਾਂਜਣ ਨਾਲ ਪਸ਼ਚਾਤਾਪ ਥੋੜ੍ਹਾ, ਇਹਦਾ ਮਤਲਬ ਭਾਂਡੇ ਮਾਂਜਣ ਵਾਲੇ ਪਸ਼ਚਾਤਾਪ ਕਰਦੇ ਨੇ ਉੱਥੇ, ਉਹ ਤਾਂ ਸੇਵਾ ਕਰਦੇ ਨੇ। ਸੋ ਸੇਵਾ ਤੇ ਇਸ 'ਚ ਫਰਕ ਹੈ। ਇਹ ਵੀ ਇੱਕ ਨਵਾਂ ਸੰਕਲਪ ਹੈ। ਸਿੱਖੀ ਸਿਧਾਂਤ ਨੂੰ ਇਹ ਸੋਚਣਾ ਪਏਗਾ ਵੀ ਅਸੀਂ ਕਰ ਕੀ ਲਿਆ। ਮਤਲਬ ਇਹ ਉਹੀ ਜਿਹੀ ਗੱਲ ਹੈ ਕਿ ਕਿਸੇ ਪੰਡਤ ਨੂੰ ਕਹੋ ਵੀ ਤੈਨੂੰ ਇੰਨੇ ਪਾਠ ਕਰਨੇ ਪੈਣਗੇ। ਹਾਂ, ਪਾਪ ਉਤਾਰਨ ਵਾਸਤੇ ਪਾਪ ਪਾਠ ਕਰਨੇ ਪੈਣ ਵੱਖਰੀ ਗੱਲ ਹੈ। ਫਿਰ ਇਹ ਕਹਿਣ, ਫਿਰ ਸਜ਼ਾ ਨਾ ਕਹਿਣ, ਫਿਰ ਕਹਿਣ ਵੀ ਤੂੰ ਬੜਾ ਵੱਡਾ ਪਾਪ ਕਰਿਆ, ਤੂੰ ਇੰਨੇ ਵਾਰੀ ਪਾਠ ਕਰ, ਤੂੰ ਇੰਨੇ ਦਿਨ ਭਾਂਡੇ ਮਾਂਜ, ਇੰਨੇ ਦਿਨ ਤੂੰ ਜੁੱਤੇ ਝਾੜ, ਤਾਂ ਤੇਰਾ ਪਾਪ ਉਤਰੇਗਾ, ਫਿਰ ਤਾਂ ਆਪਾਂ ਮੰਨ ਸਕਦੇ ਹਾਂ। ਇਹ ਤਾਂ ਕਹਿੰਦੇ ਸਜ਼ਾ ਲਈ ਹੈ, ਤਨਖਾਹ ਲਈ ਹੈ। ਇਹ ਤਨਖਾਹ ਨਹੀਂ ਬਣ ਸਕਦੀ, ਇਹ ਪਸ਼ਚਾਤਾਪ ਦਾ ਤਰੀਕਾ ਤਾਂ ਹੋ ਸਕਦਾ। ਸੋ ਇਹ ਇਹ ਤਾਂ ਹੁਣ ਸਿੱਖ ਜਿਹੜੇ ਵਿਦਵਾਨ ਨੇ ਉਹਨਾਂ ਨੇ ਫੈਸਲਾ ਕਰਨਾ ਹੈ ਵੀ ਇਹਨੂੰ ਪਸ਼ਚਾਤਾਪ ਬਣਾਉਣਾ ਹੈ ਜਾਂ ਇਹਨੂੰ ਸਜ਼ਾ ਬਣਾਉਣਾ ਹੈ, ਤਨਖਾਹ ਬਣਾਉਣੀ ਹੈ। ਸੋ ਇਹ ਇੱਕ ਵੱਡਾ ਸਵਾਲ ਹੈਗਾ।
ਨਹੀਂ ਡਾਕਟਰ ਸਾਹਿਬ, ਤਨਖਾਹ ਤਾਂ ਇਸ ਤੋਂ ਪਹਿਲਾਂ ਵੀ ਲੱਗਦੀ ਰਹੀ।
ਹਾਂਜੀ,
ਸੁਖਬੀਰ ਬਾਦਲ ਹੋਣੀ ਪਹਿਲੇ ਨਹੀਂ ਜਿਨ੍ਹਾਂ ਨੂੰ, ਸਰਜੀਤ ਸਿੰਘ ਬਰਨਾਲਾ ਨੂੰ ਵੀ ਤਨਖਾਹ ਲੱਗੀ, ਕਈ ਹੋਰਾਂ ਨੂੰ ਵੀ ਤਨਖਾਹ ਲੱਗੀ।
ਬਿਲਕੁਲ ਠੀਕ ਹੈ।
ਇਹ ਤਾਂ ਹੁਣ ਇੱਕ ਕਨਸੈਪਟ ਬਣ ਗਿਆ, ਮਤਲਬ ਵੀ ਇਹ ਇਹ ਜਿਹੜੀ ਹੈ ਤਨਖਾਹ ਹੈਗੀ, ਇੱਕ ਸਜ਼ਾ ਹੈਗੀ। ਤੁਹਾਨੂੰ ਲੱਗਦਾ ਵੀ?
ਉਹ
ਹਾਂਜੀ,
ਤੁਹਾਡੇ ਖਿਆਲ 'ਚ ਵੀ ਜਿਹੜਾ ਜੇ ਗਲਤ ਕਨਸੈਪਟ ਬਣਿਆ ਹੋਵੇ ਉਹਨੂੰ ਚੁਣੌਤੀ ਨਹੀਂ ਦੇਣੀ ਹੁੰਦੀ, ਉਹਨੂੰ ਦੁਬਾਰਾ ਨਹੀਂ ਸੋਚਣਾ ਹੁੰਦਾ?
ਨਹੀਂ ਦੇਣੀ ਚਾਹੀਦੀ ਹੈ।
ਇਹ ਦੱਸਦੇ ਨਾ ਇਹਨਾਂ ਦੇ ਵੱਡੇ ਵੱਡੇ ਕਲਰਜੀ, ਜਿਹੜੇ ਵੱਡੇ ਵੱਡੇ ਸੰਤ ਮਹਾਤਮਾ ਨੂੰ ਇਕੱਠੇ ਹੋ ਕੇ ਦੱਸ ਦੇਣ। ਮੈਂ ਸਿਰਫ ਇਹ ਕਿਹਾ ਵੀ ਜੇ ਇਹ ਵੀ ਕਰਨਾ ਹੈ, ਜਿਹਨੇ ਕੋਈ ਗਲਤੀ ਕਰੀ ਹੈ ਉਹਨੂੰ ਪਸ਼ਚਾਤਾਪ ਕਰਾਉਣਾ ਉਥੋਂ, ਤੇ ਉਹਨੂੰ ਕਹੋ ਤੂੰ ਪਸ਼ਚਾਤਾਪ ਤੇਰਾ ਤਾਂ ਹੋਊ, ਤੇਰੇ ਮਨ ਦੀ ਸ਼ੁੱਧੀ ਤਾਂ ਹੋਊ, ਤੂੰ ਇੰਨੇ ਦਿਨ ਇੱਥੇ ਸੇਵਾ ਕਰ, ਤੂੰ ਹੰਕਾਰ ਚ ਆ ਗਿਆ, ਇੱਥੇ ਸੇਵਾ ਕਰ, ਫਿਰ ਤੈਨੂੰ ਪਤਾ ਲੱਗੂ ਵੀ ਨਹੀਂ ਹੰਕਾਰ ਨਹੀਂ ਕਰੀਦਾ ਹੁੰਦਾ। ਤੂੰ ਰੱਬ ਦਾ ਨਾਮ ਜਪ, ਤੂੰ ਇੰਨੇ ਪਾਠ ਕਰ ਬੈਠ ਕੇ ਇੱਥੇ ਇੰਨੇ ਦਿਨ, ਤਾਂ ਕਿ ਤੇਰੇ ਮਨ ਨੂੰ ਸ਼ਾਂਤੀ ਮਿਲੇ, ਤੇਰੇ ਮਨ ਨੂੰ ਕੋਈ ਸੋਝੀ ਆਵੇ, ਤੈਨੂੰ ਫਲਸਫੇ ਦਾ ਪਤਾ ਲੱਗੇ। ਇਹ ਕਹਿੰਦੇ ਸਜ਼ਾ। ਮੈਂ ਕਹਿਣਾ ਵੀ ਉਹ ਲਫ਼ਜ਼ ਸਜ਼ਾ ਜਾਂ ਤਨਖਾਹ ਠੀਕ ਹੈ, ਲੱਗਦੀ ਆਈ ਹੈ, ਮੈਨੂੰ ਵੀ ਪਤਾ ਲੱਗਦੀ ਆਈ ਹੈ, ਕਿੰਨਿਆਂ ਨੂੰ ਹੀ ਲਾਈ ਹੈ, ਪਰ ਉਹ ਤਨਖਾਹ ਸੁਰਜੀਤ ਸਿੰਘ ਬਰਨਾਲਾ ਤਾਂ ਸਾਹਮਣੇ ਫੁੱਟ ਦਿਖਾਈ ਜਾ ਰਹੀ ਸੀ ਵੀ ਇਹ ਹੁਣ ਬਰਤਨ ਸਾਫ਼ ਕਰ ਰਹੇ ਨੇ। ਤੇ ਸਵਾਲ ਇਹ ਹੈ ਵੀ ਇਹਨੂੰ ਸਜ਼ਾ ਕਹਿਣਾ ਆਪਣੇ ਆਪ 'ਚ ਕੀ ਇਹ ਜੇ ਕੋਈ ਗਲਤ ਗੱਲ ਹੋ ਜਿਹਨੂੰ ਮੁੜ ਕੇ ਨਹੀਂ ਵਿਚਾਰਨਾ, ਪਸ਼ਚਾਤਾਪ ਦੇ ਰੂਪ 'ਚ ਕਹੋ ਉਹੀ ਗੱਲ ਤੁਸੀਂ ਤੁਸੀਂ ਸਜ਼ਾ ਦੇ ਰੂਪ 'ਚ ਕਹਿੰਦੇ ਹੋ ਤਾਂ ਤੁਸੀਂ ਕੋਈ ਇਹਨੂੰ ਸੋਚਣ ਦੀ ਲੋੜ ਹੈ, ਇਹਨੂੰ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਔਰ ਇਹ ਪੱਧਤੀ ਨੂੰ ਬਦਲ ਕੇ ਉਹਨਾਂ ਕਹੋ ਵੀ ਇਹਨਾਂ ਨੂੰ ਪਸ਼ਚਾਤਾਪ, ਸਜ਼ਾ ਸਿੱਖੀ ਦੇ ਵਿੱਚ ਸਜ਼ਾ ਤਾਂ ਦੁਸ਼ਮਣ ਨੂੰ ਦੇਈਦੀ ਆ, ਆਪਦਿਆਂ ਦੀਆਂ ਗਲਤੀਆਂ ਮਾਫ਼ ਕਰੀਦੀਆਂ ਨੇ, ਤੇ ਮਾਫ਼ ਕਰਨ ਦਾ ਇੱਕੋ ਤਰੀਕਾ ਵੀ ਪਸ਼ਚਾਤਾਪ ਕਰ ਲੈਣਾ, ਉਹ ਤਾਂ ਦੂਜਿਆਂ ਨੇ ਵੀ ਮਾਫ਼ ਕਰਦੇ ਨੇ। ਸਿੱਖੀ ਬੜੀ ਦਰਿਆ ਦਿਲ ਹੈ। ਸੋ ਪਸ਼ਚਾਤਾਪ ਦੇ ਵਜੋਂ ਕਿ ਤੁਸੀਂ ਆਪਦੀ ਆਤਮਾ ਦੀ ਸ਼ੁੱਧੀ, ਆਪਦੇ ਮਨ ਦੀ ਸ਼ੁੱਧੀ, ਆਪਦੇ ਸਰੀਰ ਦੀ ਸ਼ੁੱਧੀ, ਆਪਦੇ ਕਰਮ ਦੀ ਸ਼ੁੱਧੀ, ਮਨ ਬਚਨ ਤੇ ਕਰਮ, ਮਨ ਬਚਨ ਤੇ ਕਰਮ ਦੀ ਸ਼ੁੱਧੀ ਦਾ ਮਤਲਬ ਵੀ ਇਹ ਹੈ ਕਿ ਜੋ ਤੁਸੀਂ ਸੋਚਦੇ ਹੋ ਉਸੇ ਦਿਸ਼ਾ 'ਚ ਵਚਨ ਕਰਦੇ ਹੋ, ਜਿਸ ਦਿਸ਼ਾ 'ਚ ਵਚਨ ਕਰਦੇ ਹੋ ਉਸੇ ਦਿਸ਼ਾ 'ਚ ਕਰਮ ਕਰਦੇ ਹੋ। ਅਕਾਲੀਆਂ ਦਾ ਅੱਜ ਬਹੁਤਿਆਂ ਦਾ, ਇੱਕ ਦਾ ਨਹੀਂ ਮੈਜੋਰਟੀ ਦਾ ਇਹ ਹੈ, ਸੋਚਦੇ ਕੁਝ ਹੋਰ ਨੇ, ਬੋਲਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਇਹ ਕੋਈ ਮਨ ਬਚਨ ਕਰਮ ਦੀ ਸ਼ੁੱਧੀ ਕੋਈ ਧੂਫ ਲੈ ਕੇ ਧੂਫੇ ਨਾਲ ਹੀ ਨਹੀਂ ਹੈ। ਮਨ ਬਚਨ ਕਰਮ ਦੀ ਸ਼ੁੱਧੀ ਕੋਈ ਮੂੰਹ ਦੇ ਵਿੱਚ ਕੋਈ ਗੰਗਾ ਜਲ ਪਾ ਲੈਣ ਨਾਲ ਨਹੀਂ ਹੋ ਜਾਂਦੀ। ਮਨ ਬਚਨ ਕਰਮ ਦੀ ਸ਼ੁੱਧੀ ਦਾ ਮਤਲਬ ਇਹੀ ਹੈ ਵੀ ਤੁਹਾਡੇ ਉਹਦੇ ਬਾਰੇ ਲਿਖਿਆ ਵੀ ਹੈ ਗੁਰੂ ਗ੍ਰੰਥ ਸਾਹਿਬ ਦਾ, ਹੋਰ ਕਿਤੇ ਤਾਂ ਨਹੀਂ ਲਿਖਿਆ ਹੋਇਆ। ਗੁਰੂ ਗ੍ਰੰਥ ਸਾਹਿਬ ਤਾਂ ਲਿਖਿਆ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਮਨ ਬਚਨ ਕਰਮ ਦੀ ਸ਼ੁੱਧੀ ਡਿਫਾਈਨ ਕਰੀ ਹੈ ਕਿ ਜਿਨ੍ਹਾਂ ਦੇ ਮਨ 'ਚ ਕੁਝ ਹੋਰ ਹੈ, ਕਹਿੰਦੇ ਕੁਝ ਹੋਰ ਨੇ, ਉਹ ਕੱਚੇ ਨੇ, ਉਹ ਸਿੱਖ ਨਹੀਂ ਹੈਗੇ। ਸਿੱਖ ਤਾਂ ਮਨ ਤੇ ਬਚਨ ਦਾ ਕੰਮ ਹੈ। ਇਸੇ ਕਹਿੰਦੇ ਨੇ। ਹਾਂਜੀ ਬੋਲੋ।
ਤੇ ਡਾਕਟਰ ਸਾਹਿਬ ਇਸ ਤੋਂ ਅੱਗੇ ਕੀ ਹੋਏਗਾ? ਹੁਣ ਮੰਨ ਲਓ ਇਹ ਸਜ਼ਾ ਤਾਂ ਸੁਖਬੀਰ ਬਾਦਲ ਹੋਣੀ ਪੰਦਰਾਂ ਦਿਨਾਂ 'ਚ ਭੁਗਤ ਲੈਣਗੇ ਜਾਂ ਦਸਾਂ ਦਿਨਾਂ 'ਚ ਭੁਗਤ ਲੈਣਗੇ, ਅਜੇ ਉਹਨਾਂ ਨੇ ਜਾਣਾ, ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਲਾਈ ਜਾਏਗੀ, ਇਹ ਤੋਂ ਅੱਗੇ ਕੀ ਹੋਏਗਾ?
ਹਾਂ ਜੀ, ਕੁਛ ਨਹੀਂ ਹੁੰਦਾ, ਇਹੀ ਕੁਝ ਚੱਲੇਗਾ, ਇਹੀ ਰੇੜਕਾ ਚੱਲੀ ਜਾਣਾ। ਸਜ਼ਾ ਭੁਗਤ ਕੇ ਕਈ ਇਹ ਠਗੇ ਠਗੇ ਜੇ ਮਹਿਸੂਸ ਕਰਨਗੇ ਵੀ ਜੇ ਹੁਣ ਉਹਨੇ ਸਜ਼ਾ ਵੀ ਭੁਗਤੀ ਹੁਣ ਕੀ ਕਹੀਏ, ਫਿਰ ਉਹ ਕੋਈ ਨਵਾਂ ਤਰੀਕਾ ਲੱਭ ਲੈਣਗੇ। ਜਿਵੇਂ bibi jagir ਕੌਰ ਨੇ ਤਾਂ ਕਹਿ ਦਿੱਤਾ ਕੱਲ੍ਹ, ਉਹਨੇ ਮਤਲਬ ਦੂਜੇ ਬੰਦੇ ਨੂੰ ਐਕਟਿੰਗ ਬਣਾਤਾ balwinder singh bhunder ਨੂੰ, ਔਰ ਪੁਰਾਣਾ ਲੀਡਰ ਆ ਉਹ, ਕੋਈ ਐਂ ਤਾਂ ਹੈ ਨਹੀਂ ਵੀ ਅੱਜ ਦਾ ਉਹ ਹੈ। ਤੇ ਉਹ ਕਹਿੰਦੀ ਵੀ ਨਹੀਂ ਨਹੀਂ ਇਹ ਫਾਰਮਲ ਅਸਤੀਫਾ ਦੇਵੇ, ਫਿਰ ਜੇ ਫਾਰਮਲ ਅਸਤੀਫਾ ਦੇ ਦੇਗਾ ਫਿਰ ਕੁਝ ਹੋਰ ਕਹਿ ਦੇਣਗੇ। ਸੋ ਜਦ ਬੰਦਾ ਆਪਦੇ ਗੋਲ ਬਦਲਦਾ ਜਾਂਦਾ ਹੈ, ਉਦੋਂ ਜਦ ਤੁਸੀਂ ਨਿਸ਼ਾਨਾ ਇੱਕ ਤੈਅ ਕਰ ਲਿਆ, ਉਹ ਤੁਹਾਨੂੰ ਲੱਗਦਾ ਵੀ ਹੁਣ ਇਹ ਤਾਂ ਇਹਦੇ ਨਾਲ ਤਾਂ ਮੈਂ ਫਸ ਗਿਆ, ਫਿਰ ਤੁਸੀਂ ਹੋਰ ਬਦਲ ਦਿਓ। ਇਹ ਜਿਵੇਂ ਅਦਾਲਤ 'ਚ ਕੋਈ ਜਾ ਕੇ ਨਾ ਵਾਰ-ਵਾਰ ਬਿਆਨ ਬਦਲਦਾ, ਉਹ ਫਿਰ ਆਪ ਹੀ ਫਸ ਜਾਂਦਾ। ਇਹ ਮੈਨੂੰ ਲੱਗਦਾ ਆਪ ਹੀ ਜਿਹੜੇ ਧੜੇ ਨੇ ਇੱਕ ਦੂਜੇ ਬਿਆਨ ਬਦਲਣਗੇ ਤੇ ਇੱਕ ਦੂਜੇ 'ਚ ਇਹੀ ਲੜ, ਕਿਉਂਕਿ ਇਹਨਾਂ ਦਾ ਝਗੜਾ ਤਾਂ ਹੋਰ ਹੈ, ਅਸਲ 'ਚ ਝਗੜਾ ਇਹ ਹੈ ਨਹੀਂ ਨਾ ਕੋਈ ਸਿੱਖੀ ਬਚਾਉਣ ਦੇ ਵਾਸਤੇ ਉਸ ਤਰੀਕੇ ਨਾਲ ਤਿਆਰ ਹੈ, ਕਿਉਂਕਿ ਇਕੱਠੇ ਸਾਰਾ ਕੁਝ ਉਹੀ ਕੁਝ ਕਰਦੇ ਰਹੇ ਨੇ।
ਨਾ ਕੋਈ ਸਿੱਖ ਦੀ ਫਲਸਫੇ ਦੇ ਉੱਤੇ ਉਸ ਤਰ੍ਹਾਂ ਦੀ ਗੱਲ ਕਰਨ ਨੂੰ ਤਿਆਰ ਹੈ, ਨਾ ਕੋਈ ਸਿੱਖ ਦੇ ਇਤਿਹਾਸ ਦੇ ਉੱਤੇ ਜਿਹੜਾ ਕਰਨਾ ਚਾਹੀਦਾ। ਬਹੁਤ ਸਾਰੇ ਸਿੱਖ ਐਸੇ ਹੈਗੇ ਨੇ ਜਿਹੜੇ ਕਰ ਰਹੇ ਨੇ, ਪਰ ਇਹ ਲੀਡਰਸ਼ਿਪ 'ਚ ਬਹੁਤੇ ਬੰਦੇ ਉਹ ਨੇ ਜਿਹੜੇ ਤਾਕਤ ਵਾਸਤੇ ਨੇ ਸਿਰਫ, ਤੇ ਤਾਕਤ ਵਾਸਤੇ ਹਾਂ ਉਹ ਰੱਬ ਦਾ ਨਾਮ ਵੀ ਲੈਣਗੇ, ਸਭ ਕੁਝ ਕਰਨਗੇ, ਉਹ ਤਾਕਤ ਵਾਸਤੇ ਕਰਦੇ ਨੇ। ਸੋ ਜਿਹੜਾ ਉਹ ਤਾਂ ਦਬਤਾ ਨੇ ਇਹ ਕਿਹਾ, ਦਬਤਾ ਕੂੜਾ ਨੇ ਇਹ ਵਾਲੀ ਗੱਲ ਹੈ, ਲਾਲਚ ਦੇ ਵਿੱਚ ਕਰਦੇ ਨੇ, ਆਪਦੇ ਨਿੱਜੀ ਲਾਲਚ 'ਚ ਕਰਦੇ ਨੇ। ਉਹ ਕਹਿੰਦਾ ਇੱਥੇ ਨਹੀਂ ਲਿਖਿਆ ਗਿਆ, ਉਹ ਤਾਂ ਜਿਹੜਾ ਹੈ ਗੀਤਾ 'ਚ ਕ੍ਰਿਸ਼ਨ ਜੀ ਨੇ ਵੀ ਕਿਹਾ ਕਿ ਜੇ ਕੋਈ ਕਰਮ ਜਿਹਨੂੰ ਪੁੰਨ ਕਰਮ ਕਿਹਾ ਜਾਂਦਾ ਹੈ, ਹਵਨ ਜੱਗ ਕਿਹਾ ਜਾਂਦਾ, ਆਪਦੇ ਦੰਭ ਵਾਸਤੇ, ਆਪਦੇ ਦਿਖਾਵੇ ਵਾਸਤੇ, ਆਪਦੀ ਤਾਕਤ ਵਾਸਤੇ ਵਿਧੀ ਵਿਧਾਨ ਨੂੰ ਛੱਡ ਕੇ ਕਰਿਆ ਜਾਵੇ, ਉਹ ਦੈਤਿ ਕਰਮ ਹੁੰਦਾ ਹੈ। ਸੋ ਇਸ ਕਰਕੇ ਸਿੱਖੀ ਦੇ ਵਿੱਚ ਤਾਂ ਇਹ ਪਹਿਲਾਂ ਹੀ ਡਿਫਾਈਨਡ ਹੈ, ਬਹੁਤ ਵਧੀਆ ਤਰੀਕੇ ਨਾਲ ਡਿਫਾਈਨਡ ਹੈ ਕਿ ਮਨ ਤੇ ਵਚਨ ਤੁਹਾਡਾ ਇੱਕੋ ਹੋਣਾ ਚਾਹੀਦਾ ਹੈ। ਸੋ ਹੁਣ ਇਹਦੇ ਵਿੱਚ ਜਿਹੜਾ ਤੁਸੀਂ ਸਵਾਲ ਕਰਿਆ ਉਹ ਇਹ ਹੈ ਵੀ ਇਹ ਪਾਣੀ ਚ ਮਧਾਣੀ ਹੈ। ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਹੈ, ਪੋਖਰ ਨੀਰ ਬਰੋਲੀਐ ਮਾਖਣ ਨਹੀਂ ਰੀਸੈ। ਜੇ ਪਾਣੀ ਚ ਮਧਾਣੀ ਪਾ ਕੇ ਰੱਖੋਗੇ ਤਾਂ ਮੱਖਣ ਨਹੀਂ ਨਿਕਲਣਾ।
ਹੂੰ ਜੀ
ਇਹ ਗੁਰੂ ਗ੍ਰੰਥ ਸਾਹਿਬ ਸਭ ਕੁਝ ਅਵੇਲੇਬਲ ਹੈ, ਉਪਲਬਧ ਹੈ। ਇਹ ਪਾਣੀ ਚ ਮਧਾਣੀ ਹੈ ਇਹਨਾਂ ਦੀ, ਪਾਣੀ ਚ ਪਾਈ ਰੱਖਣ ਪਤਾ ਨਹੀਂ ਇਹਨਾਂ ਕੋਲ ਕੀ ਹੈ। ਇਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਸਿਧਾਂਤ ਹੈ ਇਹਨੂੰ ਹੱਲ ਕਰਨ ਦਾ। ਉਹ ਇਹ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਤੁਮ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ। ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਬਹਿ ਜਾਂਦੇ, ਉੱਥੇ ਇੱਕ ਦੂਜੇ ਨੂੰ ਕਹਿ ਲੈਂਦੇ ਜੋ ਕਹਿਣਾ ਸੀ, ਆਪਦੀ ਜਿਹੜੀ ਦੁਬਿਧਾ ਸੀ ਉਹ ਦੂਰ ਕਰ ਲੈਂਦੇ ਬੈਠ ਕੇ। ਗੁਰੂ ਸਾਹਿਬ ਨੇ ਦੱਸਿਆ, ਗੁਰੂ ਸਾਹਿਬ ਨੇ ਦੱਸਿਆ ਸਾਂਝ ਕੀਜੇ ਗੁਣਾ ਕੇਰੀ, ਛਾੜ ਅਵਗਣ ਚੱਲੀਏ। ਉਹ ਗੁਣ ਜਿਹੜੇ ਜਿਹੜੇ ਇੱਕ ਦੂਜੇ ਨਾਲ ਮਿਲਦੇ, ਚਲੋ ਯਾਰ ਆਪਾਂ ਇਹਨਾਂ ਗੱਲਾਂ ਤੇ ਸਾਡੀ ਸਹਿਮਤੀ ਹੈ, ਉਨੀਆਂ ਗੱਲਾਂ ਕਰੀ ਜਾਣ ਇਕੱਠੇ ਹੋ ਕੇ। ਗੁਰੂ ਸਾਹਿਬ ਨੇ ਹਰ ਚੀਜ਼ ਦਾ ਹੱਲ ਦੱਸਿਆ ਹੋਇਆ, ਇਹੀ ਜਿਹੀ ਗੱਲ ਨਹੀਂ ਹੈ। ਮੈਂ ਗੁਰੂ ਗ੍ਰੰਥ ਸਾਹਿਬ ਤੋਂ ਜਦ ਪੜ੍ਹਦਾ ਤਾਂ ਮੈਨੂੰ ਤਾਂ ਕੋਈ ਸਵਾਲ ਸਮਾਜ ਦਾ ਇਹੋ ਜਿਹਾ ਲੱਭਿਆ ਨਹੀਂ ਜਿਹਦਾ ਉਹਦੇ 'ਚ ਜਵਾਬ ਨਾ ਹੋਵੇ, ਜਵਾਬ ਮਿਲ ਜਾਂਦਾ। ਪਰ ਜੇ ਤੁਸੀਂ ਬਾਬੇ ਨੇ ਕਿਹਾ, ਕਬੀਰ ਨੇ ਕਹਿੰਦਾ ਸਿੱਖ ਕਿਹੋ ਜਿਹਾ ਹੁੰਦਾ? ਸਿੱਖ ਚੰਦਨ ਵਰਗਾ ਹੁੰਦਾ। ਤੇ ਚੰਦਨ ਤੇ ਕੀ ਕਿਹਾ? ਕਹਿੰਦਾ ਕਬੀਰਾ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਸਿੱਖ ਇਹੋ ਜਿਹਾ ਚੰਦਨ ਹੈ ਜਿਹਦੀ ਵਾਸ਼ਨਾ ਜਿਹੜੇ ਦੂਜੇ ਵੀ ਨੇ ਉਹਨਾਂ 'ਚ ਵੀ ਚਲੀ ਜਾਂਦੇ ਜਿਹੜਾ ਉਹਦੇ ਨੇੜੇ ਰਹਿੰਦਾ। ਪਰ ਇਹ ਤਾਂ ਉਹ ਹੈ ਨਹੀਂ ਗੇ। ਫਿਰ ਇਹ ਕੀ ਨੇ? ਉਹ ਕਹਿੰਦੇ ਬਾਂਸ ਬੜਾਈ ਡੁੱਬਿਆ ਹੈ ਤਾਂ ਉਹ ਵੀ ਪੇੜੀ, ਬਾਂਸ ਬੜਾਈ ਡੂਬਿਆ ਇਉਂ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਵਸੇ ਬਾਂਸ ਸੁਗੰਧ ਨਾ ਹੋਏ। ਇਹ ਬਾਂਸ ਨੇ, ਇਹ ਗੁਰੂ ਗ੍ਰੰਥ ਸਾਹਿਬ ਦੇ ਤਾਂ ਨੇੜੇ ਵਸਦੇ ਨੇ, ਇਹ ਦਰਬਾਰ ਸਾਹਿਬ ਦੇ ਵੀ ਨੇੜੇ ਰਹਿੰਦੇ ਨੇ, ਇਹ ਅਕਾਲ ਤਖਤ ਸਾਹਿਬ ਦੇ ਵੀ ਨੇੜੇ ਰਹਿੰਦੇ ਨੇ, ਪਰ ਇਹਨਾਂ 'ਚ ਸੁਗੰਧੀ ਨਹੀਂ ਆਉਂਦੀ। ਉਹ ਕਿਉਂ? ਕਿਉਂਕਿ ਬਾਂਸ ਦੇ ਰੁੱਖ ਬਣੇ ਬੈਠੇ ਨੇ, ਚੰਦਨ ਦੀ ਸੁਗੰਧੀ ਤਾਂ ਲੈ ਨਹੀਂ ਸਕਦੇ। ਸੋ ਇਸ ਕਰਕੇ ਇਹਨਾਂ ਨੂੰ ਅੱਜ ਜਿਹੜਾ ਤੁਸੀਂ ਕਿਹਾ ਨਾ ਕਿ ਕੀ ਬਣੂਗਾ, ਇਹਦਾ ਕੁਛ ਨਹੀਂ ਬਣਨਾ, ਰੇੜਕਾ ਐਂ ਚੱਲੀ ਜਾਣਾ, ਕਿਉਂਕਿ ਰੇੜਕਾ ਜਿਹੜਾ ਅਸਲ ਮੁੱਦੇ ਤੇ ਕੋਈ ਵੀ ਨਹੀਂ ਆ ਰਿਹਾ। ਇਹ ਕਹਿੰਦੇ ਕੁਛ ਹੋਰ ਨੇ, ਕਰਦੇ ਕੁਛ ਹੋਰ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕੰਧੇ ਕੱਚੇ ਵਾਲੀ ਗੱਲ ਹੈ। ਇਹ ਸਾਰੇ ਹੀ ਇੱਕ ਦੂਜੇ ਨੂੰ ਮਤਲਬ ਲਾਂਛਨ ਹੋਰ ਜੋ ਵੀ ਕਰਦੇ ਨੇ, ਉਹ ਅੰਦਰੋਂ ਤਾਕਤ ਦਾ ਖੇਡ ਹੈ, ਅੰਦਰੋਂ ਬੀਜੇਪੀ ਦੇ ਨਾਲ ਜਾਣ ਦਾ ਕਿਸੇ ਨੂੰ ਕੋਈ ਸਿੱਖੀ ਨਾਲ ਕੋਈ ਉਹੋ ਜਿਹਾ ਨਹੀਂ ਹੈ। ਇਸ ਕਰਕੇ ਕਿਉਂਕਿ ਝਗੜਾ ਹੈ, ਇਹ ਝਗੜਾ ਉਦੋਂ ਨਿਬੜੂਗਾ ਜੇ ਕੋਈ ਪੁੱਛਣਾ ਨਿਬੜੂਗਾ ਤਾਂ ਜੇ ਇਹ ਇਹਨਾਂ ਨੂੰ ਕਹਿ ਦੇਣਾ ਸੁਖਬੀਰ ਬਾਦਲ ਇਕੱਲਾ ਛੱਡਣ ਦੀ ਗੱਲ ਨਹੀਂ, ਉਹ ਕਹਿ ਦੇਣ ਯਾਰ ਆਹ ਜਿਹੜਾ ਦੂਜਾ ਗਰੁੱਪ ਹੈ ਇਹ ਸਾਰਾ ਤੁਸੀਂ ਸਾਂਭ ਲਓ ਸਭ ਕੁਛ, ਫਿਰ ਛੱਡਿਆ ਜਾਊਗਾ। ਜਾਂ ਦੂਜਾ ਗਰੁੱਪ ਕਹਿ ਦੇ ਚੰਗਾ ਜੀ ਤੁਸੀਂ ਸਾਂਭੋ, ਅਸੀਂ ਦਖਲਅੰਦਾਜ਼ੀ ਨਹੀਂ ਕਰਦੇ, ਫਿਰ ਛੱਡਿਆ ਜਾਊਗਾ। ਛੱਡਿਆ ਅੱਛਾ ਖਤਮ ਫਿਰ ਵੀ ਨਹੀਂ ਹੋਣਾ, ਕਿਉਂਕਿ ਇੱਕ ਤੀਜੇ ਚੌਥੇ ਗਰੁੱਪ ਨੇ, ਦੋ ਗਰੁੱਪ ਹੋਰ ਨੇ, ਜਿੱਦੇ ਇਹਨਾਂ ਦੋਹਾਂ ਦਾ ਆਪਸ ਵਿੱਚ ਸਮਝੌਤਾ ਹੋ ਗਿਆ ਉਦੋਂ ਉਹ ਦੂਜੇ ਦੋ ਉੱਠ ਖੜੇ ਹੋਣਗੇ।
ਹਾਂਜੀ,
ਸੋ ਇਸ ਕਰਕੇ ਇਹ ਭੁਲੇਖਾ ਨਹੀਂ, ਇਹ ਹੱਲ ਹੈ ਨਹੀਂ। ਹੱਲ ਇਹਦਾ ਇੱਕੋ ਹੀ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਲ ਲੱਗਣਾ, ਉਹਦੇ ਫਲਸਫੇ ਨੂੰ ਸਮਝਣਾ, ਉਹਦੇ ਇਤਿਹਾਸ ਨੂੰ ਸਮਝਣਾ, ਉਹਦੇ ਬਾਰੇ ਇਕੱਠੇ ਹੋ ਕੇ ਜਿੰਨੇ ਵੀ ਨੇ ਸਾਰੇ ਇਕੱਠੇ ਹੋ ਕੇ ਰਹਿ ਲੈਣਾ। ਆ ਇਹ ਪਹਿਲਾਂ ਇਤਿਹਾਸ ਹੁੰਦਾ ਵੀ ਆਇਆ, ਸੋ ਹੋਰ ਕੋਈ ਹੱਲ ਹੈ ਨਹੀਂ। ਬਾਕੀ ਤਾਂ ਸਾਰੀਆਂ ਗੱਲਾਂ ਨੇ ਉਹ ਥੁੱਕੀ ਬੜੇ ਪਕਾਉਣ ਦੀ ਗੱਲ ਹੈ, ਉਹ ਕਰੀ ਜਾਣਗੇ, ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ, ਉਹਦੇ ਵਿੱਚੋਂ ਨਿਕਲਣਾ ਨਹੀਂ ਹੈ ਕੁਛ। ਤੇ ਇਹ ਸਾਨੂੰ, ਮੈਨੂੰ ਤਾਂ ਸਾਹਮਣੇ ਲੱਗਦਾ ਵਿਦਵਾਨ ਬੜੇ ਹੋਣਗੇ, ਵਿਦਵਾਨਾਂ ਦੇ ਬਾਰੇ ਬਾਬੇ ਨੇ ਇਸੇ ਕਰਕੇ ਕਿਹਾ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਤੇ ਬਾਕੀ ਇੱਕ ਗੱਲ ਮੈਂ ਕਹਾਂਗਾ ਵੀ ਇਹਨਾਂ ਦੇ ਵਿੱਚੋਂ ਬਾਬੇ ਨੇ ਇਹ ਇਹਨਾਂ ਲੋਕਾਂ ਬਾਰੇ ਵੀ ਕਿਹਾ ਹੋਇਆ, ਇਹ ਕੀ ਨੇ ਜਿਹੜੇ ਆਮ ਸਿੱਖ ਨੇ, ਸਧਾਰਨ ਸਿੱਖ, ਸੱਚੇ ਸੁੱਚੇ ਸਿੱਖ, ਜੇ ਉਹਨਾਂ ਨੇ ਪਰਖਣਾ ਹੈ ਤੇ ਬਾਬੇ ਨੇ ਇਹਨਾਂ ਬਾਰੇ ਇੱਕ ਗੱਲ ਕਹੀ ਹੋਈ ਆ, ਉਹ ਪਰਖ ਕਰ ਲੈਣ ਬਸ। ਕੋਟ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਇਹਨਾਂ ਚੋਂ ਜਿਹੜੇ ਸੇਵਕ ਨੇ ਉਹ ਲੱਭ ਲੈਣ ਵਿਰਲੇ, ਤੇ ਬਾਕੀ ਤਾਂ ਸਾਰੇ ਬਿਹਾਰੀ ਨੇ। ਬਾਬੇ ਨੇ ਦੱਸਿਆ ਹੋਇਆ ਸੱਚੇ ਸਿੱਖ ਉਹ ਲੱਭ ਲੈਣ, ਬਾਕੀ ਇਹ ਸਾਰੀ ਚਾਰ ਪੰਜ ਧੜੇ ਜਿੰਨੇ ਧੜੇ ਬਣੇ ਫਿਰਦੇ ਨੇ ਇਹਨਾਂ ਸਾਰਿਆਂ 'ਚ ਹੀ ਉਹ ਬਿਹਾਰੀ ਨੇ।
ਠੀਕ
ਤੇ ਉਹ ਬਿਹਾਰੀਆਂ ਨਾਲ ਤਾਂ ਫਿਰ ਉਹੀ ਗੱਲ ਹੋਣੀ ਹੈ, ਹੈਂ। ਤੇ ਉਹਦੇ 'ਚ ਕਿਹਾ ਨਾਲ ਕਰਾਲਾਂ ਦੋਸਤੀ ਕਦੇ ਨਾ ਆਵੇ ਰਾਸ। ਤੇ ਇਹ ਤਾਂ ਵਪਾਰੀ ਨੇ, ਜੋ ਵਪਾਰੀਆਂ ਦੇ ਵਾਸਤੇ ਨਹੀਂ, ਸਿੱਖੀ 'ਚ ਚਾਹੀਦਾ ਜੇ ਤਾਂ ਪ੍ਰੇਮ ਖੇਲਣ ਕਾ ਚਾਹੋ ਸਿਰ ਤਨ ਤਲੀ ਗਲੀ ਮਤੀ ਆਓ। ਸਿੱਖੀ ਜਿਹੜੀ ਹੈ ਗਗਨ ਦਮਾਮ ਬਾਜੋ ਪਰਿਓ ਨਿਸ਼ਾਨੇ ਕਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਭੂ ਨ ਛਾਡੈ ਖੇਤ।
ਠੀਕ ਕੇ ਹੇਤ।
ਇਹ ਕਬੀਰ ਸਾਹਿਬ ਨੇ ਕਿਹਾ, ਇਹ ਸੂਰੇ ਕਿੰਨੇ ਕੁ ਰਹਿ ਗਏ? ਕਿਉਂਕਿ ਜਦੋਂ ਮੁਸਲਮਾਨਾਂ ਤੇ ਜ਼ੁਲਮ ਹੋਇਆ, ਜਦ ਮਨੀਪੁਰ 'ਤੇ ਜ਼ੁਲਮ ਹੋਇਆ, ਕਿੰਨਾ ਕੁ ਬੋਲੇ। ਹਾਲਾਂਕਿ ਸਿੱਖੀ ਦੇ ਵਿੱਚੋਂ ਬੋਲੇ ਨੇ ਲੋਕ। ਇੱਕ ਨਿਹੰਗ ਸਿੰਘ ਜਾ ਕੇ ਸ਼ਾਹੀਨ ਬਾਗ 'ਚ ਤਲਵਾਰ ਲੈ ਕੇ ਖੜ ਗਿਆ ਵੀ ਚੰਗਾ ਇਹਨਾਂ ਨੂੰ ਕੁਛ ਕਹਿ ਕੇ ਦਿਖਾਓ। ਪੰਜਾਬ ਦੇ ਲੋਕ ਹੀ ਥੋੜ੍ਹੇ ਘਣੇ ਗਏ ਨੇ ਜੇ ਵੀ ਇਹ ਜਿਹੜਾ ਤੁਸੀਂ ਤਿੰਨ ਸੌ ਸੱਤਰ ਤੋੜੀ ਹੈ, ਗਲਤ ਤੋੜੀ ਹੈ, ਪਰ ਜਿਹੜੇ ਇਹ ਨੇ ਝੰਡਾ ਬਰਦਾਰ, ਇਹਨਾਂ ਤਾਂ ਉਹਦੀ ਸਮਰਥਨ ਕਰਿਆ ਸੀ ਉਦੋਂ। ਇਹਨਾਂ ਨੇ ਤਾਂ ਤਿੰਨ ਸੌ ਸੱਤਰ ਤੋੜਨ ਦਾ ਸਮਰਥਨ ਕਰਿਆ ਸੀ।
ਹਾਂਜੀ, ਬਿਲਕੁਲ ਕੀਤਾ।
ਫਿਰ ਇਸ ਕਰਕੇ ਇਹ ਤਾਂ ਪਾਕਿਸਤਾਨ ਨੂੰ ਜਿਹੜੇ ਜਦ ਕੇਂਦਰ ਸਰਕਾਰ ਉਹ ਕਰਦੀ ਹੈ ਉਦੋਂ ਹੀ ਤਾਂ ਖੁਸ਼ ਹੁੰਦੇ ਨੇ, ਕਹਿੰਦੇ ਨਹੀਂ ਜੀ ਸਾਡੇ ਸਿੱਖਾਂ ਵਾਸਤੇ ਇਹ ਹੈ ਸਾਡਾ ਇਹ। ਇਸ ਕਰਕੇ ਇਹਨਾਂ ਨੂੰ ਇਹ ਜਿਹੜੇ ਹੈਗੇ ਨੇ ਇਹ ਸੀਸ ਤਲੀ ਤੇ ਧਰ ਕੇ ਆਉਣ ਵਾਲੇ ਨਹੀਂ, ਇਹ ਵਪਾਰੀ ਕਿਸਮ ਦਾ ਬੰਦੇ ਨੇ, ਇਹ ਆਪਦਾ ਹੀ ਕੰਮ ਚਲਾਉਣਾ ਚਾਹੁੰਦੇ ਨੇ, ਜਿਹਨੂੰ ਜਿਹੜੀ ਤਾਕਤ ਮਿਲ ਜਾਂਦੀ ਉਹ ਕਦੇ ਇੱਧਰ, ਇਸੇ ਕਰਕੇ ਇੱਧਰ ਉੱਧਰ ਜਾਂਦੇ। ਬਾਕੀ ਤਾਂ ਪਾਰਟੀਆਂ ਤਾਂ ਜਾ ਸਕਦੀਆਂ ਨੇ ਕਿਉਂਕਿ ਉਹਨਾਂ ਦੇ ਕੋਈ ਇਹੋ ਜਿਹਾ ਸਿਧਾਂਤ ਨਹੀਂ ਹੈ। ਇਹਨਾਂ ਦਾ ਇੱਕ ਸਿਧਾਂਤ ਬਹੁਤ ਉੱਚਾ ਹੈ, ਬਹੁਤ ਹੀ ਵੱਡਾ ਹੈ ਔਰ ਉਹ ਅਜੇ ਵੀ ਪ੍ਰਵਾਨਿਤ ਹੈ। ਐ ਨਹੀਂ ਹੈ ਬਾਕੀਆਂ ਦੇ ਸਿਧਾਂਤ ਦੇ ਉੱਤੇ ਕੋਈ ਅੰਧ ਵਿਸ਼ਵਾਸ ਤਾਂ ਲੋਕਾਂ ਦੇ ਹੈਗੇ ਨੇ, ਉਦੋਂ ਪ੍ਰਵਾਨਿਤ ਉਸ ਤਰੀਕੇ ਨਾਲ ਨਹੀਂ, ਫਲਸਫੇ ਦੇ ਤੌਰ ਤੇ, ਦਰਸ਼ਨ ਦੇ ਤੌਰ ਤੇ ਪ੍ਰਵਾਨਿਤ ਜਿਹੜਾ ਸਿਧਾਂਤ ਹੈ ਸਿੱਖੀ ਦਾ, ਉਹ ਬਹੁਤੇ ਸਿੱਖਾਂ 'ਚ ਅੱਜ ਵੀ ਹੈਗਾ। ਸੋ ਉਸ ਦਰਸ਼ਨ ਦੇ ਤੌਰ ਤੇ ਸਿਧਾਂਤ ਹੈ ਜਿਹੜਾ, ਉਹਦੀ ਰਾਖੀ ਤੇ ਇਤਿਹਾਸ ਦੀ ਰਾਖੀ ਕਰਨਗੇ ਤੇ ਫਿਰ ਦੇਖੋ ਤੁਸੀਂ ਸਿੱਖ ਯੂਥ ਵੀ ਇਹਨਾਂ ਦੇ ਨਾਲ ਆਏਗੀ। ਹੁਣ ਕਹੀ ਜਾਂਦੇ ਬੇਮੁਖ ਹੋ ਰਹੇ ਨੇ ਸਿੱਖ, ਉਹ ਜਿਹੜਾ ਮਰਜ਼ੀ ਧੜਾ ਜੇ ਬੇਮੁਖ ਤਾਂ ਹੋਣਗੇ ਹੋਣਗੇ। ਤੁਸੀਂ ਦੇਖ ਲਓ ਕਿੰਨੇ ਧੜੇ ਨੇ, ਉਹਨਾਂ ਚੋਂ ਕਿੰਨੇ ਜਿਹੜੇ ਇਹਨਾਂ ਦੇ ਵੱਡੇ ਵੱਡੇ ਲੀਡਰ ਬਣੇ ਨੇ ਹੁਣ ਵੀ, ਪਹਿਲਾਂ ਤਾਂ ਉਹ ਵੀ ਬੇਮੁਖ ਸੀਗੇ, ਫਿਰ ਕਹਿਣਗੇ ਨਹੀਂ ਨਹੀਂ ਜੀ ਹੁਣ ਉਹਨਾਂ ਨੇ ਰੂਪ ਧਾਰ ਲਿਆ, ਉਹਨਾਂ ਦੇ ਨਾਲ ਦੇ ਕਿੰਨੇ ਕੁ ਬੇਮੁਖ ਨੇ ਇਹ ਵੀ ਦੇਖ ਲੈਣ।
ਹਾਂਜੀ,
ਤੇ ਜਿਹੜੇ ਕਈ ਸਾਲਾਂ ਤੋਂ ਚੱਲ ਰਹੇ ਨੇ, ਤਿੰਨ ਫੁੱਟੀ ਕਿਰਪਾਨ ਤੇ ਰੌਲਾ ਪਾਈ ਫਿਰ, ਉਹ ਉਹਨਾਂ ਦੇ ਨਾਲ ਕਿੰਨੇ ਕੁ ਬੇਮੁਖ ਰਲੇ ਹੋਏ ਨੇ ਉਹ ਦੇਖ ਲੈਣ ਕਿੰਨੇ ਨੇ। ਜਿਹੜੇ ਇਹ ਵੱਖਰੇ ਹੋ ਰਹੇ ਨੇ ਉਹ ਦੇਖ ਲੈਣ ਉਹਨਾਂ ਨਾਲ ਕਿੰਨੇ ਕੁ ਬੇਮੁਖ ਨੇ। ਜਿਹੜੇ ਤਾਕਤ ਦੇ ਉੱਤੇ ਕਬਜ਼ੇ ਨੇ ਵਾਲੇ ਨੇ ਇਹ ਦੇਖ ਲੈਣ ਕਿੰਨੇ ਕੁ ਨੇ। ਜਿਹੜੇ ਕੋਈ ਹੋਰ ਇਹਨਾਂ ਨੂੰ ਸਾਰਿਆਂ ਨੂੰ ਲੱਦ ਕੇ ਆਪਣਾ ਕੋਈ ਸਿਸਟਮ ਬਣਾਉਣਾ ਚਾਹੁੰਦੇ ਉਹ ਦੇਖ ਲੈਣ ਕਿੰਨੇ ਕੁ ਬੇਮੁਖ ਨੇ। ਸੋ ਬੇਮੁਖ ਜ਼ਿਆਦਾ ਬੰਦੇ ਤੁਸੀਂ ਇਕੱਠੇ ਕਰਦੇ ਹੋ ਕਿਉਂਕਿ ਤੁਹਾਨੂੰ ਸੱਚੇ ਸੁੱਚੇ ਸਿਰ ਧਰ ਕੇ ਤਲੀ ਤੇ ਆਉਣ ਵਾਲੇ ਨਹੀਂ ਚਾਹੀਦੇ। ਉਹਦੇ ਪਾਸੇ ਨੂੰ ਜਾਣ ਵਾਸਤੇ ਇੱਕ ਲਾਈਨ ਮੈਂ ਕਹਾਂਗਾ, ਉਹ ਇਹ ਹੈ ਕਿ ਸਿੱਖੀ ਦੇ ਜਿਹੜੇ ਸਵਾਲ ਨੇ, ਜਿਹੜੇ ਮੁੱਦੇ ਨੇ ਕੇਂਦਰ ਦੇ ਕੋਲ, ਉਹਨਾਂ ਦੇ ਹੱਲ ਵਾਸਤੇ ਪੰਜਾਬ ਦੇ ਜਿਹੜੇ ਮੁੱਦੇ ਨੇ ਕਿ ਸੂਬਿਆਂ ਦੇ ਹੱਕ ਨੇ, ਜਿਹੜੇ ਇਹਨਾਂ ਨੇ ਆ ਮੇਰੇ ਕੋਲ ਪਿਆ ਅਨੰਦਪੁਰ ਸਾਹਿਬ ਦਾ ਮਤਾ ਆ ਇਹਦੇ ਵਿੱਚ ਲਿਖੇ ਹੋਏ ਨੇ, ਇਹ ਉਹਨਾਂ ਮੁੱਦਿਆਂ ਦੋਹਾਂ ਦੇ ਉੱਤੇ ਜਿਹੜਾ ਵੀ ਲੈ ਕੇ ਤੁਰ ਪਏ ਲੋਕਾਂ ਦੇ ਵਿੱਚ ਇਹ ਮੰਗਾਂ, ਤਾਂ ਇਹਨਾਂ ਨਾਲ ਪੂਰਾ ਮੁਲਕ ਵੀ ਆ ਜਾਏਗਾ। ਬਾਕੀ ਸੂਬੇ ਵੀ ਤੰਗ ਨੇ, ਉਹ ਮਮਤਾ ਬੈਨਰਜੀ ਦੀ ਸਰਕਾਰ ਨੂੰ ਤੋੜਨ ਨੂੰ ਫਿਰਦੇ ਨੇ ਤੇ ਉਹ ਆ ਜਾਏਗਾ। ਪਹਿਲਾਂ ਨਿਰਭਇਆ ਕਾਂਡ ਕਰਕੇ ਦਿੱਲੀ ਦੀ ਸਰਕਾਰ ਦੇ ਉੱਤੇ ਕਾਬਜ਼ ਹੋਏ ਸੀ, ਹੁਣ ਇੱਕ ਹੋਰ ਕਾਂਡ ਕਰਕੇ, ਉਹ ਕਾਂਡ ਕਿਹਨੇ ਕਰਿਆ ਇਹ ਵੀ ਸਵਾਲ ਖੜੇ ਹੁੰਦੇ ਨੇ। ਤੇ ਜੇ ਪਰ ਪੰਜਾਬ ਨੇ ਬਚਣਾ ਹੈ, ਆਹ ਰਸਤਾ, ਇਹ ਰਸਤਾ ਲੈ ਕੇ ਇਹ ਤੁਰ ਪਏ ਨੇ। ਇਹਨਾਂ ਚੋਂ ਜਿਹੜੇ ਵੀ ਤੁਰ ਪੈਣਗੇ ਉਹੀ ਛੇਤੀ ਲੋਕ ਉਹਨਾਂ ਨੂੰ ਪ੍ਰਵਾਨ ਕਰ ਲੈਣਗੇ, ਨਹੀਂ ਫਿਰ ਆਪਸ ਵਿੱਚ ਲੜਾਈ ਚੱਲੀ ਜਾਊਗੀ, ਕਦੇ ਕਿਸੇ ਦੀ ਕਦੇ ਕਿਸੇ ਦੀ ਕਦੇ ਕਿਸੇ ਦੀ।